ਇਸ ਵੇਲੇ ਜਿਹੜਾ ਮੌਸਮ ਹੈਗਾ ਲਗਭਗ ਲਗਭਗ ਚੇਂਜ ਹੋ ਚੁੱਕਿਆ ਹੈ। ਅਜਿਹੇ ਦੇ ਵਿੱਚ ਚਿਚੜਾਂ ਦੀ ਸਕਿਨ ਦੀ ਬੜੀ ਪ੍ਰੋਬਲਮ ਹੋ ਜਾਂਦੀ ਹੈ, ਉਹ ਕੀ ਕਾਰਨ ਰਹਿੰਦਾ, ਕਿਵੇਂ ਬਚਾਇਆ ਜਾ ਸਕਦਾ ਤੁਹਾਡੇ ਮੁਤਾਬਕ?
ਚਿਚੜਾਂ ਤੋਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਜੀ ਪਸ਼ੂਆਂ ਨੂੰ, ਜਿਵੇਂ ਦੁੱਧ ਵੀ ਘੱਟ ਜਾਂਦਾ ਜੀ, ਕੋਈ ਸਕਿਨ ਦੀ ਪ੍ਰੋਬਲਮ ਆ ਗਈ ਜੀ, ਕੁਛ ਬੁਖਾਰ, ਟਿਕਸ ਫੀਵਰ ਵਗੈਰਾ ਰਹਿਣਾ ਪਸ਼ੂਆਂ ਨੂੰ। ਕਈਆਂ ਤੇ ਪਸ਼ੂਆਂ ਦੀ ਵਿਚਾਰੇ ਇੰਨੀ ਕਿ ਡਾਊਨ ਕੰਡੀਸ਼ਨ ਕਰ ਦਿੰਦੇ ਕਿ ਲੱਤਾਂ ਤੋਂ ਵੀ ਬਚ ਸਕਦੇ ਜੀ, ਠੀਕ ਹੈ ਨਾ, ਖੂਨ ਦੀ ਬਲੱਡ ਦੀ ਕਮੀ ਕਰ ਦਿੰਦੇ ਜੀ ਬਹੁਤ ਜ਼ਿਆਦਾ ਜੀ।
ਇਹਦਾ ਦੇਸੀ ਹੱਲ ਕੀ ਹੈਗਾ ਆਮ ਕਰਕੇ ਜਿਹੜਾ ਤੁਸੀਂ ਸਾਡੇ ਫਾਰਮਰਾਂ ਨੂੰ ਦਿੰਦੇ ਹੋ?
15 ਨੰਬਰ ਫਾਰਮੂਲਾ ਜੀ, ਤੇ ਬਹੁਤ ਵਧੀਆ ਉਹਦਾ ਰਿਜ਼ਲਟ ਮਿਲ ਰਿਹਾ ਜੀ ਇਸ ਟਾਈਮ। ਕਈ ਫਾਰਮਰਾਂ ਨੂੰ ਮੈਂ ਦਵਾਇਆ ਜੀ, ਤੁਸੀਂ ਇਹ ਵਰਤ ਕੇ ਵੇਖੋ।
ਤੇ ਫਿਰ ਜਿਹੜੀ ਰਿਕਵਰੀ ਹੈਗੀ ਉਹ ਕਿੰਨੇ ਟਾਈਮ 'ਚ ਥੋੜਾ ਨੁਸਖੇ ਫਾਰਮੂਲੇ ਨਾਲ ਹੋ ਸਕਦੀ ਹੈ?
5-6 ਦੇ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਪਤਾ ਲੱਗੂਗੀ, ਐ ਚਮੜੀ 'ਚ ਸਕਿਨ ਸੁਨ ਵਧੀਆ ਹੋ ਜਾਂਦੀ ਹੈ ਜੀ, ਤੇ ਨਾ ਕੋਈ ਮਤਲਬ ਚਵਾਈ ਕਰਨ ਸਮੇਂ ਆਪਣੇ ਹੱਥ 'ਚ ਆਵੇ, ਨਾ ਬਾਲਟੀ 'ਚ ਡਿੱਗੇ।
ਤੁਹਾਡੇ ਡੈਰੀ ਫਾਰਮ ਦੇ ਵਿੱਚ ਕੀ ਪ੍ਰੋਬਲਮ ਹੈ?
ਮੈਨੂੰ ਮਟੈਟਸ ਦਾ ਹੀ ਬੜਾ ਆ ਰਿਹਾ ਜੀ।
ਕਿੰਨੀ ਕੁ ਪ੍ਰੋਬਲਮ ਹੈ?
ਗਾਂਹ ਫੇਰ ਕਰਾਂਗੇ, ਬਹੁਤ ਮੇਰੇ ਤੇ ਬਹੁਤ ਜ਼ਿਆਦਾ ਹੈ ਜੀ।
ਸਰਪੰਚ ਸਾਹਿਬ ਦੇ 2-3 ਕੇਸ ਆ, ਇਹਨਾਂ ਨੇ ਉਹ ਆਪਣੀਆਂ ਗਾਵਾਂ ਨੂੰ ਛੱਡਣ ਤੱਕ ਮਜਬੂਰ ਹੋ ਗਏ।
1 ਨੰਬਰ ਤੇ 8 ਨੰਬਰ ਮੈਡੀਸਨ ਵਰਤੋ ਜੀ, ਮਸਟੈਟਸ ਕਲੀਅਰ ਹੈ।
ਦੁੱਧ ਦੀ ਪ੍ਰੋਡਕਸ਼ਨ ਤੇ ਕੋਈ ਅਸਰ ਤਾਂ
ਨਹੀਂ? ਨਹੀਂ ਜੀ, ਦੁੱਧ ਐਨ ਪ੍ਰੋਪਰ ਕੰਪਲੀਟ ਰਹੂਗਾ ਜੀ।
ਇਹਨਾਂ ਦੀ ਦਵਾਈ ਅਸੀਂ ਵਰਤੀ ਸੀ BSK, ਇੱਕ ਨੰਬਰ ਤੇ 8 ਨੰਬਰ ਅਸੀਂ ਵਰਤੀ ਆ, ਉਹਦਾ ਵਧੀਆ ਰਿਜ਼ਲਟ ਮਿਲਿਆ। ਜਿਹੜੀ ਗਾਂ ਦੇ ਆਪਾਂ ਐਂਟੀਬਾਇਓਟਿਕ ਲਾਉਣੇ ਆ, ਉਹ ਲੀਵਰ ਤੇ ਵੀ ਇਫੈਕਟ ਕਰਦੀ ਆ, ਪਸ਼ੂ ਸਟ੍ਰੈਸ ਵੀ ਲੈਂਦਾ, ਲੀਵਰ ਵੀ ਘਟਦਾ ਤੇ ਦੁੱਧ ਵੀ ਘਟਦਾ, ਡਾਊਨ ਹੁੰਦਾ। ਇਹਦੇ ਨਾਲ ਦੁੱਧ ਨਹੀਂ ਡਾਊਨ ਹੁੰਦਾ।
ਮੇਰੇ ਕੋਲ ਪਸ਼ੂ ਮੱਝ ਉਹ ਵਾਰ-ਵਾਰ ਰਿਪੀਟ ਕਰਦੀ, ਤਿੰਨ ਵਾਰੀ ਰਿਪੀਟ ਕਰ ਗਈ ਜੀ। ਟੀਕੇ ਵੀ ਵਧੀਆ ਭਰਾਏ ਜੀ, CRS powder ਪਾ ਰਹੇ ਆ, ਈਸਟ ਵੀ ਪਾ ਰਹੇ ਆ, ਬਫਰ ਵੀ।
ਇਹਨਾਂ ਦਾ ਪ੍ਰੋਡਕਟ ਆਉਂਦਾ ਜੀ ਆ ਰਿਪੀਟਰ ਕਿੱਟ ਜੀ, ਇਹਦਾ ਕਾਫੀ ਬਹੁਤ ਵਧੀਆ ਰਿਜ਼ਲਟ ਮਿਲ ਰਿਹਾ ਜੀ।
ਕਿੰਨੇ ਕੁ ਪਰਸੈਂਟ ਰਿਜ਼ਲਟ ਤੁਸੀਂ ਇਹਦੇ ਤੋਂ ਲਿਆ ਰਿਪੀਟਰ ਕਿੱਟ ਤੋਂ?
ਕਮ ਸੇ ਕਮ ਜੀ 70% ਕੰਮ ਕਰ ਹੀ ਜਾਂਦੀ ਹੈ। ਜਿਹੜੀ ਇਨਫੈਕਸ਼ਨ ਉਧਰੋਂ ਨਹੀਂ ਕਵਰ ਹੁੰਦੀ, ਫਿਰ ਇਹ ਕਵਰ ਕਰ ਜਾਂਦੀ ਹੈ।
ਜਿਹੜੇ ਤੁਹਾਡੇ ਨੁਸਖੇ ਹੈਗੇ ਨੇ ਡਾਕਟਰ ਸਾਹਿਬ, ਚਾਹੇ ਦੁੱਧ ਵਧਾਉਣ ਵਾਲੀ ਹਾਈ ਮਿਲਕ ਹੋਵੇ ਜਾਂ ਫਿਰ ਆਲ ਇਨ ਵਨ ਹੋਵੇ ਜਾਂ 1 ਨੰਬਰ ਹੋਵੇ, 10 ਨੰਬਰ ਹੋਵੇ, 15 ਨੰਬਰ ਹੋਵੇ, ਇਹ ਸਾਰੀਆਂ ਕੈਮੀਕਲ ਫ੍ਰੀ ਨੇ?
ਬਿਲਕੁਲ ਜੀ ਬਿਲਕੁਲ, ਟੋਟਲੀ ਪਾਰਟ 114 ਪੌਦਿਆਂ ਤੇ ਹੀ ਨਿਰਧਾਰਤ ਹੈ ਜੀ, ਟੋਟਲੀ ਆਰਗੈਨਿਕ ਪਾਰਟ ਹੈ।
ਜਦੋਂ ਡੰਗਰ ਸੂੰਦਾ, ਕੋਈ ਬੱਚੇਦਾਨੀ ਦੀ ਇਨਫੈਕਸ਼ਨ ਆਉਂਦੀ ਆ।
ਆਪਣੀ ਮਾਰਕੀਟ 'ਚ 21 ਨੰਬਰ ਦਵਾਈ ਆਉਂਦੀ ਹੈ, ਉਹ ਦਵਾਈ ਲੈ ਕੇ 100 ml ਦਿਓ ਜੀ ਤੁਸੀਂ, ਨਾਲ ਦੀ ਨਾਲ ਅੱਧੇ ਇੱਕ ਘੰਟੇ ਬਾਅਦ 50 ml ਦੇ ਦਿਓ, ਠੀਕ ਹੈ ਜੀ। ਉਹਦੇ ਨਾਲ ਉਹਦੀ ਮਤਲਬ ਜਿੰਨੀ ਵੀ ਇਨਫੈਕਸ਼ਨ ਉਹ ਕਲੀਅਰ ਹੋ ਜੂ।
ਜਿਵੇਂ ਕਈਆਂ ਨੂੰ ਪ੍ਰੈਗਨੈਂਟ ਦੀ ਦਿੱਕਤ ਆਉਂਦੀ ਹੈ, weight ਵੱਧ ਜਾਂਦਾ ਤੇ ਪ੍ਰੈਗਨੈਂਟ ਨਹੀਂ ਹੋ ਰਹੇ।
ਪਾਊਡਰ ਆਲ ਇਨ ਵਨ ਇਹਨਾਂ ਦਾ ਆਉਂਦਾ ਜੀ, ਤੇ ਉਹਦੇ ਵਿੱਚ ਕਾਫੀ ਵਧੀਆ ਰਿਜ਼ਲਟ ਮਿਲਿਆ। ਇੱਕ ਦੋ ਫਾਰਮਰ ਇਸ ਪਿੰਡ 'ਚ ਵੀ ਲੈ ਕੇ ਆਏ ਆ ਤੇ ਉਹ ਦੱਸਦੇ ਸੀ ਵੀ ਕਾਫੀ ਚੰਗਾ ਰਿਜ਼ਲਟ ਹੈ।
ਬਾਕੀ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ ਜੀ, ਥੱਲੇ ਮੰਨ ਲਓ ਜਿੰਨਾ ਸੁੱਕਾ ਥਾਂ ਹੋਊਗਾ ਜੀ, ਉਨਾ ਹੀ ਇਹਦੇ ਮਸਟੈਟਸ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ।
ਸਾਇੰਟੀਫਿਕ ਲੌਜੀਕ ਕੀ ਹੈ ਇਹਦੇ ਪਿੱਛੇ?
ਚਵਾਈ ਕਰਨ ਤੋਂ ਬਾਅਦ ਸੋਮੇ ਜਿਹੜੇ ਆ ਉਹ ਖੁੱਲੇ ਰਹਿ ਜਾਂਦੇ ਜੀ, ਉਹਨਾਂ ਰਾਹੀਂ ਜਿਹੜਾ ਬੈਕਟੀਰੀਆ ਵਾ ਉਹ ਕਈ ਵਾਰੀ ਹੁੰਦਾ ਵੀ ਅੰਦਰ ਚਲਾ ਜਾਂਦਾ ਜੀ, ਉਹਦੇ ਅੰਦਰ ਜਾਣ ਕਰਕੇ ਇਹ ਬਹੁਤ ਜ਼ਿਆਦਾ ਮਸਟੈਟਸ ਜਿਹੜੀ ਹੈ ਨਾ ਉਹਦੇ ਨਾਲ ਵੱਧ ਜਾਂਦੀ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi। ਜਿਹੜੇ ਕਿਸਾਨਾਂ ਦਾ ਆਪਣੇ ਸਹਾਇਕ ਧੰਦੇ ਯਾਨੀ ਕਿ ਡੈਰੀ ਫਾਰਮਿੰਗ ਤੋਂ ਮੋਹ ਭੰਗ ਹੋ ਚੁੱਕਿਆ ਹੈ, ਘਾਟਿਆਂ ਤੋਂ ਪਰੇਸ਼ਾਨ ਨੇ, ਬਿਮਾਰੀਆਂ ਤੋਂ ਪਰੇਸ਼ਾਨ ਨੇ, ਪਸ਼ੂਆਂ ਨੂੰ ਲੱਗਣ ਵਾਲੀਆਂ ਤੇ ਘੱਟ ਦੁੱਧ ਤੋਂ ਪਰੇਸ਼ਾਨ ਨੇ, ਤਾਂ ਉਹਨਾਂ ਦਾ ਹੱਲ ਹੈਗਾ ਇਸ ਵੇਲੇ ਡਾਕਟਰ BSK ਦੇ ਨੁਸਖੇ ਨੇ, ਬਾਕਮਾਲ ਤਰੀਕੇ ਨਾਲ ਕਰ ਰਹੇ ਨੇ। ਅਜਿਹੇ ਦੇ ਵਿੱਚ ਅਸੀਂ ਪਿਛਲੇ ਕੁਝ ਹਫ਼ਤੇ ਪਹਿਲਾਂ ਤੁਹਾਨੂੰ ਡਿਸਟ੍ਰਿਕਟ ਫਿਰੋਜ਼ਪੁਰ ਹੋਰ ਦੀਆਂ ਜਿਹੜੀਆਂ ਕੁਝ ਕੁ ਵੀਡੀਓ ਦਿਖਾਈਆਂ ਸੀ ਕਿ ਕਿਵੇਂ ਜਿਹੜਾ ਡਾਕਟਰ BSK ਦੇ ਨੁਸਖਿਆਂ ਨੇ ਡੈਰੀ ਫਾਰਮਿੰਗ ਕਿੱਤੇ ਦਾ ਜਿਹੜਾ ਮੂੰਹ ਮੁਹਾਂਦਰਾ ਬਦਲ ਕੇ ਰੱਖ ਦਿੱਤਾ। ਜਿੱਥੇ ਕਿਤੇ ਘੱਟ ਮਿਲਕ ਪ੍ਰੋਡਕਸ਼ਨ ਦੀ ਗੱਲ ਸੀ, ਉੱਥੇ ਵੀ ਡਾਕਟਰ BSK ਦੇ ਨੁਸਖਿਆਂ ਨੇ ਸਾਥ ਦਿੱਤਾ ਕਿਸਾਨਾਂ ਦਾ। ਜਿੱਥੇ ਮਸਟੈਟਸ ਦੀ ਪ੍ਰੋਬਲਮ ਸੀ, ਉੱਥੇ ਵੀ ਹੱਲ ਕੀਤਾ। ਔਰ ਬਹੁਤ ਸਾਰੇ ਫਾਰਮਰਾਂ ਦਾ ਕਹਿਣਾ ਸੀ, ਡੈਰੀ ਪਾਲਕਾਂ ਦਾ ਕਹਿਣਾ ਸੀ, ਜਿਹੜੇ ਡੈਰੀ ਚਲਾਉਂਦੇ ਨੇ ਉਹਨਾਂ ਦਾ ਕਹਿਣਾ ਸੀ ਕਿ ਜਦੋਂ ਤੋਂ ਅਸੀਂ ਡਾਕਟਰ BSK ਦੇ ਨੁਸਖਿਆਂ ਦੇ ਨਾਲ ਜੁੜੇ ਹਾਂ ਤਾਂ ਸਾਡੇ ਫਾਰਮ ਦੇ ਵਿੱਚ ਜਿਹੜੀ ਡਾਕਟਰਾਂ ਦੀ ਨੋ ਐਂਟਰੀ ਤੱਕ ਹੋ ਚੁੱਕੀ ਹੈ। ਉਹ ਵੀਡੀਓ ਜਿਵੇਂ ਹੀ ਸੋਸ਼ਲ ਮੀਡੀਆ ਤੇ ਅਸੀਂ ਪਾਈਆਂ ਤਾਂ ਬਹੁਤ ਸਾਰੇ ਲੋਕਾਂ ਦੇ ਸਵਾਲ ਹੈਗੇ ਨੇ ਜਿਹੜੇ ਉਹ ਨਿਕਲ ਕੇ ਸਾਹਮਣੇ ਆਏ ਨੇ। ਅਜੇ ਦੇ ਵਿੱਚ ਇੱਕ ਵਾਰ ਮੁੜ ਤੋਂ ਅਸੀਂ ਡਿਸਟ੍ਰਿਕਟ ਫਿਰੋਜ਼ਪੁਰ ਦੇ ਇੱਕ ਪਿੰਡ ਦੇ ਵਿੱਚ ਬੈਠੇ ਹਾਂ, ਜਿੱਥੇ ਪਿੰਡ ਦੇ ਜਿਹੜੇ ਡੈਰੀ ਫਾਰਮਰ ਹੈਗੇ ਨੇ ਉਹ ਸਾਡੇ ਨਾਲ ਬੈਠੇ ਨੇ, ਬਹੁਤ ਸਾਰੇ ਸਵਾਲ ਲੈ ਕੇ ਆਏ ਨੇ, ਕਈਆਂ ਨੇ ਨੁਸਖੇ ਵੀਡੀਓ ਤੋਂ ਬਾਅਦ ਇਸਤੇਮਾਲ ਕੀਤੇ। ਸਾਰੀ ਜਾਣਕਾਰੀ ਅੱਜ ਅਸੀਂ ਲੈ ਕੇ ਆਵਾਂਗੇ। ਸਾਡੇ ਨਾਲ ਡਾਕਟਰ ਲਵਪ੍ਰੀਤ ਜੀ ਨੇ ਔਰ ਸਾਡੇ ਨਾਲ ਡਾਕਟਰ ਉਪਕਾਰ ਕਾਂਸਲ ਜੀ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਸਮਝਣ ਦੀ ਕੋਸ਼ਿਸ਼ ਕਰਾਂਗੇ। ਛੋਟੀ ਜਿਹੀ ਵਰਕਸ਼ਾਪ ਹੈਗੀ ਹੈ ਜਿਹੜੀ ਅੱਜ ਇੱਥੇ ਲਗਾਈ ਜਾ ਰਹੀ ਹੈ। ਪਹਿਲਾਂ ਅਸੀਂ ਸਵਾਗਤ ਕਰ ਲੈਂਦੇ ਹਾਂ ਡਾਕਟਰ ਲਵਪ੍ਰੀਤ ਜੀ ਦਾ। ਲਵਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਅੱਛਾ ਡਾਕਟਰ ਸਾਹਿਬ, ਅੱਜ ਇੱਥੇ ਤੁਸੀਂ ਕਿਹੜੇ ਪਿੰਡ ਦੇ ਵਿੱਚ ਬੈਠੇ ਹੋ ਔਰ ਕੀ ਮੁੱਦਾ ਤੁਸੀਂ ਅੱਜ ਸਾਰੇ ਕਿਸਾਨਾਂ ਦੇ ਨਾਲ ਵਿਚਾਰਨ ਵਾਲੇ ਹੋ?
ਇਹ ਜੀ ਆਪਣਾ ਡੋਡ ਪਿੰਡ ਹੈ ਜੀ, ਫਿਰੋਜ਼ਪੁਰ ਦੇ ਲਾਗੇ ਹੈ ਜੀ। ਤੇ ਜਿਹੜੇ ਕਿਸਾਨਾਂ ਦੇ ਆਪਣਾ ਡੇਅਰੀ ਫਾਰਮਾਂ ਦੇ ਕਈ ਤਰ੍ਹਾਂ ਦੇ ਜਿਹੜੇ ਪ੍ਰੋਬਲਮ ਆ ਰਹੀਆਂ ਜੀ, ਕੋਈ ਦੁੱਧ ਪ੍ਰੋਡਕਸ਼ਨ ਚੋਂ, ਮਸਟੈਟਸ ਚੋਂ, ਜਾਂ ਕੋਈ ਲੇਵੇ ਦੀ ਹੋਰ ਜੀ ਸੋਜਿਸ਼ ਵਗੈਰਾ, ਜਾਂ ਸਕਿਨ ਪ੍ਰੋਬਲਮ, ਠੀਕ ਨਾ ਜੀ, ਤੇ ਕੋਈ ਵੀ ਕਿਸੇ ਘੱਟ ਖਾਣਾ, ਠੀਕ ਹੈ ਨਾ, ਕੋਈ ਵੀ ਪਸ਼ੂਆਂ ਦੀ ਜਿਹੜੀ ਬਿਮਾਰੀ ਹੈ ਜਾਂ ਪ੍ਰੋਲੈਪਸ ਹੋ ਗਿਆ ਜੀ, ਪਿੱਛਾ ਦਿਖਾਉਣ ਦਾ ਕਿਸੇ ਤਰ੍ਹਾਂ ਦਾ ਜੀ, ਉਹਨਾਂ ਦੇ ਮਸਲੇ ਵਾਸਤੇ ਜਿਹੜਾ ਅੱਜ ਆਪਾਂ ਇਹ ਨੁਕਤੇ ਜਿਹੜੇ ਜੀ ਤੇ ਇਹਨਾਂ ਨੂੰ ਕੁਝ ਦੱਸਾਂਗੇ ਜੀ ਅੱਜ ਇਹਨਾਂ ਬਾਰੇ ਵੀ ਤੁਸੀਂ ਕਿਹੜੀ ਕਿਹੜੀ ਮੈਡੀਸਨ ਯੂਜ਼ ਕਰੋਗੇ।
ਜੀ ਜੀ। ਅੱਛਾ, ਇਸ ਤੋਂ ਪਹਿਲਾਂ ਕਿ ਸ਼ੁਰੂਆਤ ਸਾਡੇ ਕਿਸਾਨ ਭਰਾ, ਸਾਡੇ ਡੈਰੀ ਫਾਰਮਰ ਕਰਨ, ਸਾਡੇ ਕੋਲ ਵੀ ਬੜੇ ਸਵਾਲ ਲਵਪ੍ਰੀਤ ਜੀ ਵੀਡੀਓ ਪੈਣ ਤੋਂ ਬਾਅਦ ਆਏ। ਇਸ ਵੇਲੇ ਜਿਹੜਾ ਮੌਸਮ ਹੈਗਾ ਲਗਭਗ ਲਗਭਗ ਚੇਂਜ ਹੋ ਚੁੱਕਿਆ ਹੈ, ਅਸੀਂ ਸਰਦੀ ਤੋਂ ਗਰਮੀ ਵਾਲੀ ਕਰਵਟ ਨੂੰ ਆ ਚੁੱਕੇ ਹਾਂ। ਅਜਿਹੇ ਦੇ ਵਿੱਚ ਚਿਚੜਾਂ ਦੀ ਸਕਿਨ ਦੀ ਬੜੀ ਪ੍ਰੋਬਲਮ ਹੋ ਜਾਂਦੀ ਹੈ, ਉਹ ਕੀ ਕਾਰਨ ਰਹਿੰਦਾ, ਕਿਵੇਂ ਬਚਾਇਆ ਜਾ ਸਕਦਾ ਤੁਹਾਡੇ ਮੁਤਾਬਕ?
ਇਹ ਚਿੱਚੜਾਂ ਦਾ ਹੁਣ ਜੀ ਸਮਾਂ ਆ ਗਿਆ, ਜਿਵੇਂ ਰੁੱਤ ਆਉਂਦੀ ਹੈ ਜੀ, ਹੁਣ ਚਿੱਚੜਾਂ ਦੀ ਰੁੱਤ ਆ ਜਾਣੀ ਹੈ ਜੀ। ਸਮਝੋ ਗਰਮੀ ਦੇ ਵਿੱਚ ਇਹ ਭੁੰਡਾਂ ਵਾਂਗੂ ਪੂਰੇ ਐਕਟਿਵ ਹੋ ਜਾਂਦੇ ਜੀ, ਤੇ ਇਹਨਾਂ ਨੇ ਆਪਦਾ ਹਾਂਜੀ, ਕਿਸਾਨਾਂ ਦੇ ਬਹੁਤ ਵੱਡੇ ਦੁਸ਼ਮਣ ਨੇ ਜਿਹੜੇ ਚਿੱਚੜ ਆ ਜੀ।
ਦੁਸ਼ਮਣ ਨੇ ਜੀ ਕਿਸਾਨਾਂ ਦੇ।
ਚਿੱਚੜਾਂ ਤੋਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗਦੀਆਂ ਜੀ ਪਸ਼ੂਆਂ ਨੂੰ, ਜਿੱਦਾਂ ਦੁੱਧ ਵੀ ਘੱਟ ਜਾਂਦਾ ਜੀ, ਕੋਈ ਸਕਿਨ ਦੀ ਪ੍ਰੋਬਲਮ ਆ ਗਈ ਜੀ, ਕੁਛ ਬੁਖਾਰ, ਟਿਕਸ ਫੀਵਰ ਵਗੈਰਾ ਰਹਿਣਾ ਪਸ਼ੂਆਂ ਨੂੰ, ਤੇ ਕਈਆਂ ਤਾਂ ਪਸ਼ੂਆਂ ਦੀ ਵਿਚਾਰੇ ਇੰਨੀ ਕਿ ਡਾਊਨ ਕੰਡੀਸ਼ਨ ਕਰ ਦਿੰਦੇ ਕਿ ਲੱਤਾਂ ਤੋਂ ਵੀ ਬਚ ਸਕਦੇ ਜੀ। ਠੀਕ ਹੈ ਨਾ, ਖੂਨ ਦੀ ਬਲੱਡ ਦੀ ਕਮੀ ਕਰ ਦਿੰਦੇ ਜੀ ਬਹੁਤ ਜ਼ਿਆਦਾ ਜੀ।
ਠੀਕ ਹੈ, ਠੀਕ।
ਹਾਂਜੀ ਹਾਂਜੀ।
ਤੇ ਫਿਰ ਇਹਦਾ ਦੇਸੀ ਹੱਲ ਕੀ ਹੈਗਾ ਆਮ ਕਰਕੇ ਜਿਹੜਾ ਤੁਸੀਂ ਸਾਡੇ ਫਾਰਮਰਾਂ ਨੂੰ ਦਿੰਦੇ ਹੋ ਕਿ ਅਗਲਾ ਉਹ ਅਸੀਂ ਤਾਂ ਕਹਿੰਦੇ ਵੀ ਇਹ ਚਿੱਚੜ ਵਾਂਗੂ ਚਿੰਬੜ ਗਿਆ, ਜਦੋਂ ਚਿੱਚੜ ਚਿੰਬੜ ਹੀ ਗਏ ਤੇ ਫਿਰ ਉਹਦਾ ਹੱਲ ਕੀ ਹੋਏਗਾ?
ਹੱਲ ਤਾਂ ਕਿਸਾਨ ਭਰਾ ਕਈ ਕਰੀ ਜਾਂਦੇ ਜੀ, ਕਈ ਕਈ ਸੁੱਖਾ ਬੰਨੀ ਜਾਂਦੇ ਜੀ ਨਾਲ ਟਾਕੀ ਲੈ ਕੇ ਜੀ, ਚਲੋ ਆਹ ਬੰਨ ਦਿੰਦੇ ਇਹਦੇ ਨਾਲ ਹੱਲ ਹੋ ਜਾਊਗਾ ਜੀ।
ਜਿਵੇਂ ਕਿ
ਕਈ ਕੁਛ ਉੱਪਰ ਘਸਾਈ ਜਾਂਦੇ ਆ, ਡੀਜ਼ਲ ਮਾਰੀ ਜਾਂਦੇ ਆ ਕਈ ਸਕਿਨ ਦੇ ਉੱਪਰ, ਉਹ ਸਗੋਂ ਸਕਿਨ ਵੀ ਖਰਾਬ ਹੋ ਜਾਂਦੀ ਜੀ। ਜਿਵੇਂ ਜਿਵੇਂ ਵਿੱਚ ਡੀਜ਼ਲ ਰਲਾਤਾ, ਵਿੱਚ ਸਰ੍ਹੋਂ ਦਾ ਤੇਲ ਰਲਾਤਾ ਜੀ, ਫਲਾਨੀਆਂ ਚੀਜ਼ਾਂ ਰਲਾਤੀਆਂ, ਉਹਦੇ ਨਾਲ ਸਗੋਂ ਜਿਹੜੀ ਆ ਪਸ਼ੂ ਨੂੰ ਨਾ ਦਿੱਕਤ ਬਹੁਤ ਜ਼ਿਆਦਾ ਆ ਜਾਂਦੀ, ਸਕਿਨ ਦੀ ਬਹੁਤ ਦਿੱਕਤ ਆ ਜਾਂਦੀ ਜੀ।
ਚਲੋ ਇੱਕ ਵਾਰ ਜੇਕਰ ਫਰਜ਼ ਕਰੋ ਚਿੱਚੜ ਉੱਤਰ ਵੀ ਗਏ, ਜਿਹੜੇ ਨੁਸਖੇ ਟੋਟਕੇ ਤੁਸੀਂ ਗੱਲ ਕਰਦੇ ਹੋ, ਵੈਸੇ ਤਾਂ ਇਹਦਾ ਨੁਕਸਾਨ ਬਹੁਤ ਜ਼ਿਆਦਾ ਹੋ ਜਾਂਦਾ ਹੈ ਕਈ ਵਾਰ। ਚਲੋ ਜੇ ਉੱਤਰ ਵੀ ਗਏ ਨੁਸਖਿਆਂ ਨਾਲ, ਟੋਟਕੇ ਨਾਲ, ਉਸ ਤੋਂ ਬਾਅਦ ਜਿਹੜਾ ਕਮਜ਼ੋਰੀ ਹੈਗੀ ਹੈ, ਅਸੀਂ ਕਹਿ ਲਈਏ ਕਿ ਪਸ਼ੂ ਦੇ ਵਿੱਚ, ਚਾਹੇ ਉਹ ਦੁੱਧ ਦੇ ਵਿੱਚ ਕਮੀ ਆਵੇ, ਚਾਹੇ ਉਹਦੀ health ਦੇ ਵਿੱਚ ਕਮੀ ਆਵੇ, ਚਾਹੇ ਹੋਰ ਵੀ ਉਹਨਾਂ ਨੂੰ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਸਕਿਨ ਨਾਲ ਸੰਬੰਧਿਤ ਹੋ ਜਾਂਦੀਆਂ ਨੇ, ਪਰ ਉਸ ਤੋਂ ਬਾਅਦ ਕਿਹੜਾ ਨੁਸਖਾ ਤੁਸੀਂ ਫਾਰਮੂਲਾ ਦਿੰਦੇ ਹੋ?
ਇਹ ਫਾਰਮੂਲਾ ਜੀ ਇੱਕ ਇਹਨਾਂ ਦਾ ਹੀ ਆਇਆ ਜੀ ਆਪਣਾ 15 ਨੰਬਰ ਫਾਰਮੂਲਾ ਜੀ, ਤੇ ਬਹੁਤ ਵਧੀਆ ਉਹਦਾ ਰਿਜ਼ਲਟ ਮਿਲ ਰਿਹਾ ਜੀ ਇਸ ਟਾਈਮ।
ਜੀ ਜੀ,
ਕਈ ਫਾਰਮਰਾਂ ਨੂੰ ਮੈਂ ਦਵਾਇਆ ਜੀ, ਤੁਸੀਂ ਇਹ ਵਰਤ ਕੇ ਵੇਖ ਲਓ।
ਠੀਕ ਹੈ।
ਕਈਆਂ ਨੇ ਵਰਤਿਆ ਜੀ, ਬਹੁਤ ਵਧੀਆ ਰਿਜ਼ਲਟ ਆਏ ਨੇ।
ਕੀ ਇੰਪਰੂਵਮੈਂਟ ਹੋਈ?
ਠੀਕ ਹੈ, ਤੇ ਕਈਆਂ ਦੇ ਨਹੀਂ ਵੀ ਆਏ, ਘੱਟ ਆਏ, ਉਹ ਕੋਈ ਕਾਰਨ ਹੋ ਸਕਦਾ ਜੀ ਜਿੱਥੇ ਨਹੀਂ ਵੀ ਆ ਰਹੇ, ਕਿ ਜਾਂ ਕਿਸਾਨ ਨੇ ਦਵਾਈ ਕਿਸ ਹਿਸਾਬ ਨਾਲ ਲਾਈ, ਕਿੰਨਾ ਸਮਾਂ ਘੱਟ ਲਾਈ, ਜ਼ਿਆਦਾ ਲਾਈ, ਜਾਂ ਕੀ ਚੱਕਰ ਹੈ ਜੀ, ਹੈ ਨਾ ਜੀ, ਉਸ ਚੀਜ਼ ਦਾ ਬਹੁਤ ਹੋ ਜਾਂਦਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਚਿੱਚੜਾਂ ਦੀ ਬਿਮਾਰੀ ਤੋਂ ਬਾਅਦ ਫਿਰ ਰਿਕਵਰੀ ਕਿੰਨੇ ਟਾਈਮ 'ਚ ਹੋ ਜਾਂਦੀ ਹੈ?
ਹਾਂਜੀ,
ਮੰਨ ਲਓ ਚਿੱਚੜ ਲੱਗ ਕੇ ਹਟ ਗਏ ਜਾਂ ਉਹਨਾਂ ਦਾ ਸਫਾਇਆ ਹੋ ਗਿਆ, ਤੇ ਫਿਰ ਜਿਹੜੀ ਰਿਕਵਰੀ ਹੈਗੀ ਉਹ ਕਿੰਨੇ ਟਾਈਮ 'ਚ ਥੋੜਾ ਨੁਸਖੇ ਫਾਰਮੂਲੇ ਨਾਲ ਹੋ ਸਕਦੀ ਹੈ?
ਇਹ ਰਿਕਵਰੀ ਜੀ ਤਕਰੀਬਨ ਜੀ 5-6 ਦਿਨਾਂ ਦੇ ਵਿੱਚ ਹੋਣੀ ਸ਼ੁਰੂ ਹੋ ਜਾਂਦੀ ਹੈ ਅਰਮਾਨ ਨਾਲ ਜੀ।
ਠੀਕ ਹੈ,
ਮੰਨ ਲਓ ਤੁਸੀਂ ਜੇ ਅੱਜ ਆਪਾਂ ਯੂਜ਼ ਕਰਦੇ ਹਾਂ ਤੇ 5-6 ਦੇ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਪਤਾ ਲੱਗੂਗੀ ਐ ਚਮੜੀ 'ਚ ਸਕਿਨ ਸੁਨ ਵਧੀਆ ਹੋ ਜਾਂਦੀ ਆ ਜੀ, ਤੇ ਨਾ ਕੋਈ ਮੰਨ ਲਓ ਚਵਾਈ ਕਰਨ ਸਮੇਂ ਆਪਣੇ ਹੱਥ 'ਚ ਆਵੇ, ਨਾ ਬਾਲਟੀ 'ਚ ਡਿੱਗੇ, ਸਾਰਾ ਇਸ ਤਰ੍ਹਾਂ ਦਾ ਹੋ ਜਾਂਦਾ ਜੀ।
ਠੀਕ ਹੈ। ਜੀ ਜੀ। ਚਲੋ ਬਹੁਤ ਸਾਰੇ ਸਵਾਲ ਤਾਂ ਮੇਰੇ ਕੋਲ ਵੀ ਹੈਗੇ ਨੇ, ਫਿਰ ਵੀ ਸਾਡੇ ਫਾਰਮਰ ਭਰਾ ਇੱਥੇ ਬੈਠੇ ਨੇ, ਡੈਰੀ ਪਾਲਕ ਨੇ ਜਿਹੜੇ ਇੱਥੇ ਉਹ ਬੈਠੇ ਨੇ। ਸਾਡੇ ਨਾਲ ਡਾਕਟਰ ਉਪਕਾਰ ਕਾਂਸਲ ਜੀ ਵੀ ਨੇ। ਕਾਂਸਲ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ। ਬਹੁਤ ਸੋਹਣਾ ਕੰਮ ਤੁਸੀਂ ਕਰ ਰਹੇ ਹੋ ਇਸ ਵੇਲੇ। ਜਿਹੜਾ ਸਾਡਾ ਰਵਾਇਤੀ ਜਿਹੜਾ ਧੰਦਾ ਹੈਗਾ ਸੀ ਸਾਡਾ ਸਹਾਇਕ ਧੰਦਿਆਂ ਦੇ ਵਿੱਚੋਂ ਡੈਰੀ ਪਾਲਕ ਦਾ ਸੀ, ਡੈਰੀ ਫਾਰਮਿੰਗ ਦਾ ਜਿਹੜਾ ਧੰਦਾ ਤੁਸੀਂ ਇੱਕ ਵਾਰ ਮੁੜ ਤੋਂ ਇੰਟਰਸਟ ਪੈਦਾ ਕਰ ਰਹੇ ਹੋ ਸਾਡੇ ਨੌਜਵਾਨਾਂ ਦਾ ਵੀ, ਸਾਡੇ ਪਰਿਵਾਰਾਂ ਦਾ ਵੀ। ਇਸ ਲਈ ਤੁਹਾਨੂੰ ਪਹਿਲਾਂ ਤੇ ਬਹੁਤ-ਬਹੁਤ ਮੁਬਾਰਕਾਂ ਨੇ। ਤੇ ਉਸ ਤੋਂ ਬਾਅਦ ਸਾਡੇ ਕੋਲ ਸਵਾਲ, ਜਿਵੇਂ ਤੁਹਾਡੀ ਅਸੀਂ ਪਿਛਲੀ ਵੀਡੀਓਜ਼ ਪਾਈਆਂ ਤਾਂ ਸਾਡੇ ਕੋਲ ਸਵਾਲ ਬਹੁਤ ਸੀ। ਅੱਜ ਤੁਸੀਂ ਛੋਟਾ ਜਿਹਾ ਸੈਮੀਨਾਰ ਕਰਕੇ ਪਿੰਡ ਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਟੀਚਾ ਕੀ ਲੈ ਕੇ ਚੱਲੇ ਹੋਏ ਹੋ?
ਟੀਚਾ ਤਾਂ ਦੇਖੋ ਜੀ ਇਹੀ ਹੈ ਵੀ ਆਪਾਂ ਮਤਲਬ ਗਰਾਊਂਡ ਟੂ ਅਰਥ ਫਾਰਮਰ ਭਰਾਵਾਂ ਨਾਲ ਜੁੜ ਕੇ ਫਾਰਮਰ ਭਰਾਵਾਂ ਦੀਆਂ ਜਿੰਨੀਆਂ ਵੀ ਸਮੱਸਿਆ ਨੇ ਆਰਗੈਨਿਕ ਤਰੀਕੇ ਨਾਲ ਉਹਨੂੰ ਹੱਲ ਕਰੀਏ ਜੀ।
ਜੀ ਜੀ।
ਜੀ।
ਇਸ ਵੇਲੇ ਖਰਚੇ ਦੀ ਅਸੀਂ ਗੱਲ ਕਰੀਏ ਤੇ ਇੱਕ ਵਾਰ ਮਸਟੈਟਸ ਹੋਇਆ ਲਗਭਗ ਲਗਭਗ 4-5 ਹਜ਼ਾਰ ਚ ਪੈ ਹੀ ਜਾਂਦਾ ਹੈ ਲਵਪ੍ਰੀਤ ਜੀ। ਤੇ ਫਿਰ ਤੁਹਾਡੇ ਵਾਲੇ ਜਿਹੜੇ ਨੁਸਖੇ ਨੇ ਜਾਂ ਫਾਰਮੂਲੇ ਨੇ, ਜਿਹੜੇ ਟੋਟਕੇ ਤੁਸੀਂ ਇਸ ਵੇਲੇ ਅੱਜ ਸਾਂਝੇ ਕਰਨ ਵਾਲੇ ਹੋ ਇਸ ਵੀਡੀਓ ਦੇ ਵਿੱਚ, ਮੈਨੂੰ ਲੱਗਦਾ ਤਾਂ ਮੁਫਤ ਵਾਂਗੂ ਹੀ ਇਲਾਜ ਹੋਣ ਵਾਲਾ ਗੱਲ ਹੈ।
ਸਰ ਇੱਦਾਂ ਹੈ ਜੀ, ਜਦੋਂ ਆਪਾਂ ਸਵੇਰ ਦੇ ਟਾਈਮ, ਸ਼ਾਮ ਦੇ ਟਾਈਮ ਪਸ਼ੂ ਦੀ ਚਵਾਈ ਕਰ ਰਹੇ ਹਾਂ, ਉਸ ਟਾਈਮ ਦੇ ਵਿੱਚ ਜਿਹੜਾ ਫਾਰਮਰ ਹੈ ਖੁਦ ਉਸ ਟਾਈਮ ਰਹਿੰਦਾ, ਉਹਨੂੰ ਨਾਲ ਦੀ ਨਾਲ ਚਵਾਈ ਦੇ ਵਿੱਚ ਮੰਨ ਲਓ ਛਿੱਦੀ ਆਉਣੀ ਸ਼ੁਰੂ ਹੋਈ, ਕੋਈ ਸੋਇਲਿੰਗ ਹੋਣੀ ਸ਼ੁਰੂ ਹੋ ਗਈ, ਆਪਣਾ ਜਿਹੜਾ ਇਹ ਇੱਕ ਨੰਬਰ ਪ੍ਰੋਡਕਟ ਹੈ ਨਾ ਜੀ, ਜਮੀ ਨਾਰਮਲ ਜੀ ਡੋਜ਼ 20 ml ਦੀ ਡੋਜ਼ ਘੰਟੇ ਘੰਟੇ ਬਾਅਦ 4 ਤੋਂ 5 ਵਾਰੀ ਦੇ ਦਿਓ, ਲਗਭਗ 50-60 ਰੁਪਏ ਦਾ ਖਰਚਾ ਜੀ ਸਿਰਫ, ਉਹ ਰਿਕਵਰ ਹੋ ਜਾਂਦਾ ਜੀ।
ਅੱਛਾ, ਤੇ ਜਿਹੜਾ ਦੁੱਧ ਦੀ ਪ੍ਰੋਡਕਸ਼ਨ ਤੇ ਕੋਈ ਅਸਰ ਤਾਂ ਨਹੀਂ?
ਹਾਂਜੀ। ਨਹੀਂ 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 ਜੀ, ਦੁੱਧ ਐਨ ਪ੍ਰੋਪਰ ਕੰਪਲੀਟ ਰਹੂਗਾ ਜੀ। ਇਹ ਐਂਟੀਬਾਇਓਟਿਕ ਨਾਲ ਦੁੱਧ ਦਾ ਦੇਖੋ ਬਹੁਤ ਵੱਡਾ ਲਾਸ ਹੁੰਦਾ ਫਾਰਮਰ ਦਾ, ਇਹਦੇ ਨਾਲ ਕੋਈ ਲਾਸ ਨਹੀਂ ਹੁੰਦਾ ਜੀ। ਦੁੱਧ ਪ੍ਰੋਪਰ ਰਿਕਵਰ, ਆਰਗੈਨਿਕ ਪਾਰਟ ਹੈ ਨਾ, ਦੁੱਧ ਚ ਆਊਗਾ ਜੀ।
ਜੀ ਜੀ।
ਹਾਂਜੀ।
ਚਲੋ, ਇੱਥੇ ਸਾਡੇ ਕੋਲ ਬਹੁਤ ਸਾਰੇ ਲੋਕ ਵੀ ਬੈਠੇ ਨੇ ਇੱਥੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਸ਼ੁਰੂਆਤ ਅਸੀਂ ਕਰਦੇ ਹਾਂ ਪਿੰਡ ਦੇ ਜਿਹੜੇ ਮੈਡੀਕਲ ਸਟੋਰ ਦੇ ਉੱਤੇ ਕੰਮ ਕਰਦੇ ਨੇ, ਮੈਡੀਕਲ ਸਟੋਰ ਜਿਨ੍ਹਾਂ ਦਾ ਹੈ, ਕਿਉਂਕਿ ਬਹੁਤ ਸਾਰੀ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਪਸ਼ੂਆਂ ਨਾਲ ਸੰਬੰਧਿਤ ਉਹਨਾਂ ਕੋਲ ਆ ਕੇ ਲੋਕ ਡਿਸਕਸ ਕਰਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਹੈ ਤੁਹਾਡਾ?
ਜੈਵਿੰਦਰ ਸਿੰਘ ਜੀ।
ਅੱਛਾ ਜੈਵਿੰਦਰ ਜੀ, ਕਿਹੜੀ ਕਿਹੜੀਆਂ ਦਿੱਕਤਾਂ ਇਸ ਪਿੰਡ ਦੇ ਵਿੱਚ ਖਾਸ ਕਰਕੇ ਆਉਂਦੀਆਂ ਨੇ?
ਸਰ, ਮਸਟੈਟਸ ਦੀ ਬਹੁਤ ਵੱਡੀ ਮੰਨ ਲਓ ਜ਼ਿਆਦਾ ਜੀ, ਮੰਨ ਲਓ ਇਹਦੇ ਨਾਲ ਘਾਟੇ ਬੰਦਾ ਹੀ ਸੌਦਾ ਜਾ ਰਿਹਾ ਜੀ, ਕਿਉਂਕਿ ਹਰੇਕ ਕਿਸਾਨ ਮੰਨ ਲਓ ਆਪਣੇ ਚੁਆਈ ਸਮੇਂ ਜਾਂ ਕਿਵੇਂ ਉਹਨਾਂ ਦੇ ਥੱਲੇ ਜਿਵੇਂ ਗਿੱਲਾਪਣ ਜ਼ਿਆਦਾ ਰਹਿਣ ਦੇ ਕਾਰਨ ਵੀ ਹੋ ਸਕਦਾ ਜੀ ਇਹਦਾ।
ਬਹੁਤ ਵੱਡੀ ਪ੍ਰੋਬਲਮ ਹੈ ਮਸਟੈਟਸ।
ਬਾਕੀ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ ਜੀ, ਥੱਲੇ ਮੰਨ ਲਓ ਜਿੰਨਾ ਸੁੱਕਾ ਥਾਂ ਹੋਊਗਾ ਜੀ, ਉਨਾ ਹੀ ਇਹਦੇ ਮਸਟੈਟਸ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ।
ਸੋ ਪਹਿਲਾ ਸਵਾਲ ਅਸੀਂ ਲੈ ਲੈਂਦੇ ਹਾਂ। ਡਾਕਟਰ ਸਾਹਿਬ, ਇਹਨਾਂ ਦਾ ਕਹਿਣਾ ਹੈ ਕਿ ਤੁਸੀਂ ਇਹਨਾਂ ਨੂੰ ਗਾਈਡ ਕੀਤਾ ਹੈ ਕਿ ਜਿੰਨਾ ਕੁ ਸੁੱਕਾ ਨੀਚੇ ਹੋਏਗਾ ਪਸ਼ੂਆਂ ਦੇ ਮਸਟੈਟਸ ਦੀ ਪ੍ਰੋਬਲਮ ਹੋਣ ਦੇ ਓਨੇ ਚਾਂਸ ਘੱਟ ਨੇ। ਸਾਇੰਟੀਫਿਕ ਲੌਜੀਕ ਕੀ ਹੈ ਇਹਦੇ ਪਿੱਛੇ?
ਹਾਂਜੀ, ਬਿਲਕੁਲ ਇਹਨਾਂ ਦੀ ਗੱਲ ਸਹੀ ਹੈ ਜੀ। ਇਹ ਬਹੁਤ ਵਧੀਆ ਸਾਫ਼ ਸਫਾਈ ਬਹੁਤ ਜ਼ਰੂਰੀ ਚਾਹੀਦੀ ਹੈ ਜੀ, ਵੀ ਛੇਤੀ ਕੀਤਿਆਂ ਥੱਲੇ ਬੈਕਟੀਰੀਆ ਨਾ ਬਣਨ ਦਿਓ ਜਿਹੜਾ ਵੀ ਸੋਮਿਆਂ ਰਾਹੀਂ ਚੜ੍ਹੇ, ਠੀਕ ਹੈ ਨਾ, ਜਿਹਦੇ ਨਾਲ ਮਸਟੈਟਸ ਪੈਦਾ ਹੁੰਦੀ। ਜੇ ਚਵਾਈ ਕਰਨ ਤੋਂ ਬਾਅਦ ਸੋਮੇ ਜਿਹੜੇ ਆ ਉਹ ਖੁੱਲ੍ਹੇ ਰਹਿ ਜਾਂਦੇ ਜੀ, ਉਹਨਾਂ ਰਾਹੀਂ ਜਿਹੜਾ ਬੈਕਟੀਰੀਆ ਵਾ ਉਹ ਕਈ ਵਾਰੀ ਹੁੰਦਾ ਵੀ ਅੰਦਰ ਚਲਾ ਜਾਂਦਾ ਜੀ। ਉਹਦੇ ਅੰਦਰ ਜਾਣ ਕਰਕੇ ਇਹ ਬਹੁਤ ਜ਼ਿਆਦਾ ਮਸਟੈਟਸ ਜਿਹੜੀ ਹੈ ਨਾ ਉਹਦੇ ਨਾਲ ਵੱਧ ਜਾਂਦੀ ਹੈ ਜੀ। ਹਾਂ।
ਅੱਛਾ, ਤੇ ਫਿਰ ਮਸਟੈਟਸ ਦੀ ਤੁਸੀਂ ਗੱਲ ਕੀਤੀ ਹੈ, ਜ਼ਿਆਦਾਤਰ ਇਸ ਵੇਲੇ ਜਿਹੜੇ ਸਾਡੇ ਕਿਸਾਨ ਭਰਾ ਹੈਗੇ ਨੇ ਜਿਨ੍ਹਾਂ ਨੂੰ ਇਹਨਾਂ ਨੁਸਖਿਆਂ ਨਾਲ, ਦੇਸੀ ਨੁਸਖਿਆਂ ਦਾ, ਫਾਰਮੂਲਿਆਂ ਦਾ ਨਹੀਂ ਪਤਾ ਜਾਂ ਇਲਮ ਨਹੀਂ ਹੈਗਾ, ਉਹਨਾਂ ਨੂੰ ਇੱਕ ਵਾਰ ਡੰਗਰ ਨੂੰ ਮਸਟੈਟਸ ਹੋਈ 6-7 ਹਜ਼ਾਰ ਦੇ ਵਿੱਚ ਪੈ ਜਾਂਦੀ ਹੈ ਤੇ ਦੁੱਧ ਜਿਹੜੀ ਪ੍ਰੋਡਕਸ਼ਨ ਘਟਦੀ ਹੈ 7-8 ਦਿਨਾਂ ਵਾਸਤੇ, ਉਹ ਇੱਕ ਅਲੱਗ ਵਿਸ਼ਾ ਹੈਗਾ। ਤੇ ਡਾਕਟਰ ਸਾਹਿਬ ਨੇ ਫਿਰ ਕੀ ਸਮਝਾਇਆ ਤੁਹਾਨੂੰ?
ਡਾਕਟਰ ਸਾਹਿਬ ਨੇ ਇਹੀ ਹੈ ਜੀ, ਮੰਨ ਲਓ ਜਿਵੇਂ ਮਸਟੈਟਸ ਤੋਂ ਤਕਰੀਬਨ ਵੀ ਬਹੁਤ ਜ਼ਿਆਦਾ ਖਰਚਾ ਜੇ ਕਈ ਇਹੋ ਤੱਕ ਹੱਦ ਤੱਕ ਪਹੁੰਚ ਜਾਂਦੇ ਆ ਜੀ, ਉਹਨਾਂ ਦੇ ਥਣ ਵੀ ਬੰਦ ਹੋ ਜਾਂਦੇ ਆ।
ਤਕਰੀਬਨ ਸਰਪੰਚ ਸਾਹਿਬ ਦੇ 2-3 ਕੇਸ ਹੈ, ਇਹਨਾਂ ਨੇ ਆਪਣੀਆਂ ਗਾਵਾਂ ਨੂੰ ਛੱਡਣ ਤੱਕ ਮਜਬੂਰ ਹੋ ਗਏ ਜੀ। ਉਹ ਦੁਬਾਰਾ ਇਹਨਾਂ ਨੂੰ ਨਹੀਂ, ਉਹਦੇ ਵਿੱਚ ਕੋਈ ਲਾਭ ਨਹੀਂ ਮਿਲਿਆ, ਨਹੀਂ ਜੀ, ਕੁਛ ਨਹੀਂ ਹੋਇਆ ਜੀ ਉਹਦੇ ਵਿੱਚ।
ਕੋਈ ਇੰਪਰੂਵਮੈਂਟ ਹੀ ਨਹੀਂ ਹੋਈ। ਤੇ ਫਿਰ ਅੱਜ ਕੀ ਸਮਝਾ ਰਹੇ ਨੇ ਡਾਕਟਰ ਸਾਹਿਬ?
ਡਾਕਟਰ ਸਾਹਿਬ ਇਹੀ ਹੈ ਜੀ, ਮੰਨ ਲਓ ਅਲੱਗ-ਅਲੱਗ ਜਿਵੇਂ ਮਸਟੈਟਸ ਹੋ ਗਿਆ ਜਾਂ ਮੰਨ ਲਓ ਗਾਵਾਂ ਰਿਪੀਟਰ ਬਣ ਰਹੀਆਂ ਜੀ, ਮੱਝਾਂ ਵੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਬਾਕੀ ਇਹਨਾਂ ਡਾਕਟਰ ਸਾਹਿਬ ਦੀ ਸਲਾਹ ਨਾਲ ਅਸੀਂ ਇਹਨਾਂ ਤੋਂ ਜੋ ਵੀ ਮੰਨ ਲਓ ਮੈਡੀਸਨ ਵਰਤ ਕੇ ਬਹੁਤ ਹੀ ਜ਼ੋਰ ਲਾ ਕੇ ਪਸ਼ੂਆਂ ਨੂੰ ਰਿਪੀਟਰ ਹੋਣ ਤੋਂ ਬਚਾਇਆ ਜਾ ਸਕਦਾ ਹੈ।
ਜੀ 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 ਜੀ। ਸੋ ਸਾਡੇ ਨਾਲ ਇੱਕ ਹੋਰ ਸ਼ਖਸ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਕੀ ਨਾਂ ਹੈ ਤੁਹਾਡਾ ਬਾਈ ਜੀ?
ਗੁਰਵਿੰਦਰ ਸਿੰਘ ਆ ਜੀ।
ਅੱਛਾ, ਗੁਰਵਿੰਦਰ ਸਿੰਘ। ਤੇ ਤੁਸੀਂ ਡਾਕਟਰ ਸਾਹਿਬ ਨੂੰ ਕਿਵੇਂ ਜਾਣਦੇ ਹੋ?
ਡਾਕਟਰ ਸਾਹਿਬ ਸਾਡੇ ਏਰੀਏ ਦੇ ਵਿੱਚ ਫੀਲਡ ਦੇ ਵਿੱਚ ਕੰਮ ਕਰਦੇ ਆ, ਬਹੁਤ ਵਧੀਆ ਕੰਮ ਕਰਦੇ ਆ ਤੇ ਬਰੀਡਿੰਗ ਤੇ ਵਧੀਆ ਸੀਮਨ ਭਰ ਕੇ ਜਾਂਦੇ ਆ ਤੇ ਸੁਝਾਅ ਵੀ ਵਧੀਆ ਦਿੰਦੇ ਆ। ਜਦੋਂ ਅਸੀਂ ਕਹੀਏ ਉਦੋਂ ਮੌਕੇ ਤੇ ਹਾਜ਼ਰ ਹੋ ਜਾਂਦੇ। ਮੇਨ ਗੱਲ ਤਾਂ ਡਾਕਟਰ ਦੀ ਇਹ ਹੈ ਵੀ ਮੌਕੇ ਤੇ ਬੰਦੇ ਕੋਲ ਪਹੁੰਚੇ।
ਠੀਕ ਹੈ
ਹਾਂਜੀ, ਕਈ ਡਾਕਟਰ ਤਾਂ ਮੰਨ ਲਓ ਆਵੇ ਨਾ ਮੌਕੇ ਤੇ, ਫਿਰ ਉਹਨਾਂ ਨੂੰ ਕੇਸ ਵਿਗੜ ਜਾਂਦਾ।
ਜੀ ਜੀ।
ਹਾਂਜੀ ਹਾਂਜੀ।
ਅੱਛਾ, ਤੁਸੀਂ ਅੱਜ ਕੀ ਸਵਾਲ ਲੈ ਕੇ ਆਏ ਹੋ?
ਆਪਣੇ ਤਾਂ ਸਵਾਲ ਇਸ ਤਰ੍ਹਾਂ ਹੀ ਰਿਪੀਟਿੰਗ ਦਾ ਤੇ ਇੱਕ ਮਸਟੈਟਸ ਦਾ।
ਠੀਕ ਹੈ।
ਹਾਂ, ਇਹੀ ਆ ਬਸ। ਬਾਕੀ ਦੂਜਾ ਇਹ ਆ ਵੀ ਜਿਹੜੀਆਂ ਗਾਵਾਂ ਜਦੋਂ ਖੁੱਲੀਆਂ ਛੱਡੀਆਂ ਹੁੰਦੀਆਂ ਨੇ ਤੇ ਥੱਲੇ ਸੁੱਕੇ ਤੇ ਥਾਂ ਤੇ ਬਹਿਣ ਤੇ ਫੀਡ ਦਾ ਮੇਨ ਮਕਸਦ ਹੈ ਫੀਡ ਵਧੀਆ ਮਿਲੇ।
ਹਾਂਜੀ, ਠੀਕ ਹੈ।
ਜਿਹੜੀ ਉੱਲੀ ਵਾਲੀ ਫੀਡ ਆ, ਤੂੜੀ ਆ, ਸਾਈਲੇਜ ਆ, ਵਧੀਆ ਕੁਆਲਿਟੀ ਦਾ ਹੋਵੇ, ਉਹਦੇ ਨਾਲ ਵੀ ਕੁਛ ਹੱਦ ਤੱਕ ਫਰਕ ਪੈਂਦਾ।
ਠੀਕ ਹੈ।
ਹਾਂਜੀ, ਬਾਕੀ ਇਹਨਾਂ ਦੀ ਦਵਾਈ ਅਸੀਂ ਵਰਤੀ ਸੀ BSK, ਉਹਦੇ ਨਾਲ 1 ਨੰਬਰ ਤੇ 8 ਨੰਬਰ ਅਸੀਂ ਵਰਤੀ ਆ, ਉਹਦਾ ਵਧੀਆ ਰਿਜ਼ਲਟ ਮਿਲਿਆ।
ਠੀਕ ਹੈ। ਠੀਕ ਹੈ।
ਮੇਰੇ ਗਾਂ ਦੇ ਇੱਕ ਛੱਲੀ ਵਾਂਗੂ ਛੱਲੀ ਵੱਜੀ ਸੀ ਲੇਵੇ ਦੇ ਵਿੱਚ ਤੇ ਉਹ ਲਗਾਤਾਰ ਦਿੱਤੀ ਆ ਤੇ ਛੱਲੀ ਖੁਰ ਗਈ ਆ, ਦੁੱਧ ਵੀ ਬਰਾਬਰ ਰਿਹਾ।
ਅੱਛਾ,
ਜਿਹੜੀ ਗਾਂ ਦੇ ਆਪਾਂ ਐਂਟੀਬਾਇਓਟਿਕ ਲਾਉਣੇ ਆ, ਉਹ ਲੀਵਰ ਤੇ ਵੀ ਇਫੈਕਟ ਕਰਦੀ ਆ ਤੇ ਪਸ਼ੂ ਸਟ੍ਰੈਸ ਵੀ ਲੈਂਦਾ ਤੇ ਲੀਵਰ ਵੀ ਘਟਦਾ ਤੇ ਦੁੱਧ ਵੀ ਘਟਦਾ, ਡਾਊਨ ਹੁੰਦਾ।
ਠੀਕ ਹੈ। ਠੀਕ ਹੈ।
ਇਹਦੇ ਨਾਲ ਦੁੱਧ ਨਹੀਂ ਡਾਊਨ ਹੁੰਦਾ, ਦੁੱਧ ਨਹੀਂ ਡਾਊਨ ਹੁੰਦਾ।
ਦੁੱਧ ਬਿਲਕੁਲ ਨਹੀਂ ਡਾਊਨ।
ਹਾਂ, ਦੁੱਧ ਵਧੀਆ ਪ੍ਰੋਪਰ ਦਿੱਤੀ ਜਾਂਦਾ ਤੇ ਕੁਛ ਦਿਨਾਂ ਤਾਈਂ 2-4 ਦਿਨਾਂ ਦੇ ਵਿੱਚ ਵਿੱਚ ਹੌਲੀ ਹੌਲੀ ਦੁੱਧ ਬਰਾਬਰ ਹੋ ਜਾਂਦਾ।
ਜੀ ਜੀ ਜੀ।
ਹਾਂਜੀ,
ਤੁਸੀਂ ਦਵਾਈ ਨਾਲ ਲੈ ਕੇ ਇੱਕ ਸਵਾਲ ਪੁੱਛਿਆ ਸੀ, ਬੜਾ ਵਧੀਆ ਸਵਾਲ ਸੀ। ਕੀ ਪੁੱਛ ਰਹੇ ਸੀ ਦਵਾਈ ਨਾਲ ਸੰਬੰਧਿਤ?
ਇਹਦੇ ਨਾਲ ਦਵਾਈ ਨਾਲ ਸੰਬੰਧਿਤ ਹੀ ਹੈ।
ਹਾਂਜੀ, ਵੀ ਦਵਾਈ ਦੇਣੀ ਕਿਵੇਂ ਹੈ?
ਦਵਾਈ ਜੀ ਇਸ ਤਰ੍ਹਾਂ ਵੀ ਇਹਨੂੰ ਦਵਾਈ ਜਦੋਂ ਦੇਣੇ, ਕਈ ਵਾਰੀ ਸਰਿੰਜ ਨਾਲ ਕਈ ਪਸ਼ੂ ਨਹੀਂ ਲੈਂਦੇ, ਪਸ਼ੂ ਦਿੱਕਤ ਮੰਨਦੇ ਆ ਵੀ ਮੂੰਹ ਨਹੀਂ ਫੜਾਉਂਦੇਗੇ। ਉਹ ਫਿਰ ਦਵਾਈ ਜਿਵੇਂ 20 ml ਦਵਾਈ ਦੇਣੀ ਆ, ਉਹ ਥੋੜ੍ਹੀ ਜਿਹੀ ਫੀਡ ਲੈ ਕੇ ਜਾਂ ਚੌਕਰ ਲੈ ਕੇ ਉਹਦੇ ਉੱਤੇ ਪਾ ਕੇ ਦਵਾਈ 30 ml ਪਾ ਦਿਓ, ਥੋੜ੍ਹੀ ਜਿਹੀ ਡੋਜ਼ ਵੱਧ ਪਾ ਦਿਓ ਤੇ ਪਸ਼ੂ ਦੇ ਅੱਗੇ ਰੱਖ ਦਿਓ ਤੇ ਪਸ਼ੂ ਖਾ ਲੈਂਦਾ ਆਰਾਮ ਨਾਲ। ਜਿਵੇਂ ਹੁਣ ਪਸ਼ੂ ਸੂਣ ਵਾਲਾ, ਉਹਦੇ ਲੇਵੇ ਨੂੰ ਸੋਜ ਜ਼ਿਆਦਾ ਹੋ ਗਈ ਆ, ਉਹਦਾ ਮੂੰਹ ਫੜਦੇ ਆ ਉਹ ਦਿੱਕਤ ਮਨਾਉਂਦਾ, ਪਸ਼ੂ ਸਟ੍ਰੈਸ ਲੈਂਦਾ ਤੇ ਉਹ ਬੱਠਲ ਦੇ ਵਿੱਚ ਪਾ ਕੇ ਥੋੜ੍ਹੀ ਜਿਹੀ ਤੇ ਉਹਦੇ ਅੱਗੇ ਰੱਖ ਦਈਏ, ਦਵਾਈ ਪਾ ਦਈਏ ਤੇ ਪਸ਼ੂ ਸੌਖੀ ਖਾ ਲੈਂਦਾ।
ਜੀ ਜੀ ਜੀ। ਚਲੋ ਅਸੀਂ ਸਵਾਲ ਤੁਹਾਡਾ ਡਾਕਟਰ ਸਾਹਿਬ ਤੋਂ ਲੈਂਦੇ ਹਾਂ। ਡਾਕਟਰ ਸਾਹਿਬ, ਇਹਨਾਂ ਦਾ ਕਹਿਣਾ ਹੈ ਕਿ ਪਸ਼ੂਆਂ ਨੂੰ ਦਵਾਈ ਦੇਣ ਦਾ ਸਭ ਤੋਂ ਬੈਸਟ ਢੰਗ ਕਿਹੜਾ ਹੈ, ਯਾਨੀ ਕਿ ਕਿਸ ਤਰੀਕੇ ਨਾਲ ਪਸ਼ੂਆਂ ਨੂੰ ਦਵਾਈ ਦਿੱਤੀ ਜਾਵੇ ਕਿ ਉਹ ਬਹੁਤ ਹੀ ਜ਼ਿਆਦਾ ਪਰਹੇਜ਼ ਨਾ ਮੰਨੇ?
ਇਹ ਤਾਂ ਇਸ ਗੱਲ ਹੈ ਜੀ, ਜੇ ਤਾਂ ਫਾਰਮਰ ਨੇ ਛੋਟੇ ਹੁੰਦੇ ਤੋਂ ਬੱਚੇ ਦਾ ਮੂੰਹ ਫੜਿਆ ਫਿਰ ਤਾਂ ਉਹ ਵੱਡਾ ਹੋ ਕੇ ਵੀ ਫੜਾ ਲੂਗਾ, ਤੇ ਜੇ ਨਿੱਕੇ ਹੁੰਦੇ ਨਹੀਂ ਫੜਿਆ ਫਿਰ ਵੱਡਾ ਵੀ ਨਹੀਂ ਫੜਾਉਂਦਾ ਜੀ।
ਮਤਲਬ ਫਿਰ ਧੱਕਾ ਨਾ ਕਰੀਏ ਕਿਉਂਕਿ ਬਹੁਤ ਸਾਰੇ ਕੇਸ ਆਏ ਨੇ ਕਿ ਦਵਾਈ ਦੇਣ ਲੱਗੇ ਗਰਭ ਠਹਿਰਿਆ ਹੋਇਆ ਸੀ ਤੇ ਪਸ਼ੂ ਡਿੱਗ ਗਿਆ ਤੇ ਮੁੜ ਕੇ ਨੁਕਸਾਨ ਹੋ ਗਿਆ।
ਨਾ, ਫਿਰ ਧੱਕਾ ਨਾ ਕਰੋ, ਨੁਕਸਾਨ ਤਾਂ ਹੋਊਗਾ ਜੀ, ਕਿਉਂਕਿ ਮੰਨ ਲਓ ਥੱਲੇ ਜੇ ਮੰਨ ਲਓ ਗਿੱਲਾ ਪਾਣਾ, ਦਵਾਈ ਦਿੰਦੇ ਦਿੰਦੇ ਜੇ ਸਲਿੱਪ ਕਰ ਗਿਆ ਜੀ ਤੇ ਉਹ ਡਿੱਗ ਕੇ ਨੁਕਸਾਨ ਤਾਂ ਹੋ ਹੀ ਸਕਦਾ ਜੀ।
ਤੇ ਫਿਰ ਸਹੀ ਢੰਗ ਕੀ ਹੈ? ਸਾਨੂੰ ਸਹੀ ਢੰਗ ਦੱਸੋ।
ਸਹੀ ਢੰਗ ਤਾਂ ਇਹੋ ਹੀ ਹੈ, ਜੇ ਤਾਂ ਪਸ਼ੂ ਧੱਕਾ ਨਾ ਕਰੋ ਜੀ, ਜੇ ਤਾਂ ਉਹ ਹੱਲ ਹੁੰਦਾ ਤੇ ਜੇ ਤਾਂ ਮੂੰਹ ਫੜਾਉਂਦਾ ਤੇ ਬਹੁਤ ਵਧੀਆ। ਫਿਰ ਤੁਸੀਂ ਉਹਨੂੰ ਜੇ ਮੰਨ ਲਓ 20 ml ਜੀ ਸਿੱਧੀ ਮੂੰਹ 'ਚ ਦੇ ਦਿਓ ਜੀ, ਠੀਕ ਹੈ ਨਾ, ਮੂੰਹ ਫੜ ਕੇ ਸਿੱਧੀ ਦੇ ਦਿਓ, ਉਹ ਜ਼ਿਆਦਾ ਅਸਰ ਕਰੂਗੀ, ਠੀਕ ਹੈ। ਜੇ ਆਪਾਂ ਚਲੋ ਦੂਸਰਾ ਤਰੀਕਾ ਫਿਰ ਪਿੰਡਾਂ ਦੇ ਵਿੱਚ ਹੁੰਦਾ ਹੀ ਹੈ ਜੀ, ਛਾਣ 'ਚ ਮਿਕਸ ਕਰਕੇ ਦੇਤੀ ਜਾਂ ਰੋਟੀ ਤੇ ਪਾ ਕੇ ਦੇਤੀ, ਉਹ ਵੀ ਇੱਕ ਵਧੀਆ ਹੱਲ ਹੈ ਜੀ। ਹਾਂਜੀ,
ਜੀ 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 ਚਲੋ ਗੁਰਾ ਜੀ, ਮੈਨੂੰ ਲੱਗਦਾ ਹੈ ਤੁਹਾਨੂੰ ਸਵਾਲ ਦਾ ਜਵਾਬ ਮਿਲ ਗਿਆ।
ਹਾਂਜੀ ਹਾਂਜੀ, ਸਵਾਲ ਦਾ ਜਵਾਬ ਮਿਲ ਗਿਆ। ਬਾਕੀ ਜਿਹੜਾ ਡੰਗਰ ਮੂੰਹ ਫੜਾ ਲਿਆ ਉਹਨੂੰ ਦੋਵੇਂ ਦੇ ਦੇ, ਜਿਹੜਾ ਫਿਰ ਨਹੀਂ ਫੜਾਉਂਦਾ ਫਿਰ ਉਹਨੂੰ ਕਿਸੇ ਤਰੀਕੇ ਨਾਲ ਐਵੇਂ ਡਾਕਟਰ ਸਾਹਿਬ ਨੇ ਜਿਵੇਂ ਦੱਸਿਆ ਉਸ ਤਰੀਕੇ ਨਾਲ ਦੇ ਦਈਏ, ਵਧੀਆ ਰਿਜ਼ਲਟ ਮਿਲਦਾ।
ਠੀਕ ਹੈ,
ਹਾਂਜੀ।
ਬਹੁਤ ਬਹੁਤ ਸ਼ੁਕਰੀਆ ਗੁਰੂ ਜੀ। ਸਾਡੇ ਨਾਲ ਇੱਕ ਹੋਰ ਸ਼ਖਸ ਹੈਗੇ ਨੇ, ਉਹਨਾਂ ਤੋਂ ਪੁੱਛਦੇ ਹਾਂ। ਕੀ ਨਾਂ ਹੈ ਤੁਹਾਡਾ?
ਉਧਰੋਂ ਜੀ।
ਨਾਮ ਕੀ ਹੈ ਤੁਹਾਡਾ?
ਦਵਿੰਦਰ ਸਿੰਘ ਜੀ।
ਅੱਛਾ, ਤੇ ਫਿਰ ਅੱਜ ਇੱਥੇ ਕੀ ਕਰਨ ਆਏ ਹੋ?
ਹਾਂਜੀ, ਇਹ BSK ਦੇ ਨੌਲੇਜ ਲੈਣਾ ਹੈ ਜੀ ਬਸ।
ਅੱਛਾ, ਨੌਲੇਜ ਲੈਣ ਆਏ ਹੋ। ਕੀ ਸਵਾਲ ਕੀ ਹੈ ਤੁਹਾਡਾ?
ਸਵਾਲ ਜੀ, ਜਿਵੇਂ ਪਸ਼ੂ ਮੱਝਾਂ ਜੀ, ਮੇਰੇ ਕੋਲ ਪਸ਼ੂ ਮੱਝ ਜੀ, ਉਹ ਵਾਰ-ਵਾਰ ਰਿਪੀਟ ਕਰਦੀ, ਤਿੰਨ ਵਾਰੀ ਰਿਪੀਟ ਕਰ ਗਈ ਜੀ ਉਹ।
ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਟੀਕੇ ਵੀ ਵਧੀਆ ਭਰਾਏ ਜੀ, CRS powder ਪਾ ਰਹੇ ਹਾਂ, ਈਸਟ ਵੀ ਪਾ ਰਹੇ ਹਾਂ, ਬਫਰ ਵੀ। ਉਹਦੇ ਬਾਰੇ ਵੀ ਸਵਾਲ ਤੁਹਾਨੂੰ ਪੁੱਛਦੇ ਕਿ ਅਸੀਂ ਕੀ ਉਹਦਾ ਹੱਲ ਹੋਊਗਾ ਜੀ।
ਜੀ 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 ਚਲੋ ਅਸੀਂ ਡਾਕਟਰ ਸਾਹਿਬ ਤੋਂ ਇਸ ਚੀਜ਼ ਦਾ ਜਵਾਬ ਲੈਂਦੇ ਹਾਂ। ਡਾਕਟਰ ਸਾਹਿਬ, ਇਹਨਾਂ ਦਾ ਕਹਿਣਾ ਹੈ ਕਿ ਸਾਡੀ ਜਿਹੜੀ ਪਸ਼ੂ ਹੈਗੇ ਨੇ ਉਹ ਵਾਰ-ਵਾਰ ਤਿੰਨ ਵਾਰ ਰਿਪੀਟ ਕਰ ਚੁੱਕੇ ਨੇ, ਸੀਮਨ ਵੀ ਵਧੀਆ ਭਰਵਾ ਰਹੇ ਨੇ, ਖੁਰਾਕ ਵੀ ਵਧੀਆ ਹੈਗੀ ਹੈ, ਕਾਰਨ ਕੀ ਹੋ ਸਕਦਾ ਹੈ?
ਕਾਰਨ ਜੀ ਇਹ ਹੋ ਜਾਂਦਾ ਜੀ, ਪਸ਼ੂਆਂ ਦੀ ਥੋੜ੍ਹਾ ਦੇਖਭਾਲ ਤੋਂ ਵੀ ਹੋ ਜਾਂਦਾ, ਪਰ ਇਹਨਾਂ ਦੇ ਹਾਰਮੋਨ ਅਨਬੈਲੈਂਸ ਹੋ ਜਾਂਦੇ ਜ਼ਿਆਦਾ ਜੀ, ਠੀਕ ਹੈ ਨਾ, ਉਹਦਾ ਬਹੁਤ ਕਾਰਨ ਹੁੰਦਾ। ਉਹ ਕਈ ਵਾਰੀ ਖੁਰਾਕ ਦਾ ਹੋ ਸਕਦਾ ਜੀ, ਠੀਕ ਨਾ, ਖੁਰਾਕ ਆਪਾਂ ਸਮੇਂ ਸਿਰ ਨਹੀਂ ਦੇਣੀ। ਜੇ ਆਪਾਂ ਦਾਣਾ ਪਾਉਣਾ ਜੀ ਸਮਝ ਲਓ 1 ਵਜੇ ਜਾਂ 2 ਵਜੇ, ਉਹ 4 ਵਜੇ ਹੋ ਗਿਆ ਜਾਂ 5 ਵਜੇ ਹੋ ਗਿਆ ਜੀ, ਉਹਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ ਜੀ।
ਠੀਕ ਹੈ।
ਹਾਂ,
ਤੇ ਮੇਨ ਤੁਸੀਂ ਇਸ ਵੇਲੇ ਜਿਹੜੀ ਵਾਰ-ਵਾਰ ਰਿਪੀਟ ਹੋਣ ਵਾਲੇ ਚ ਟੈਕਨੀਕਲ ਇਸ਼ੂ ਕੀ ਰਹਿੰਦਾ? ਜਿਵੇਂ ਕਿ ਇਹ ਕਹਿ ਰਹੇ ਨੇ ਅਸੀਂ ਹਰ ਚੀਜ਼ ਟਾਈਮ ਨਾਲ ਸੈੱਟ ਕੀਤੀ ਹੈ, ਪਰ ਬਾਵਜੂਦ ਇਸ ਦੇ ਵੀ ਸੈੱਟ ਨਹੀਂ ਹੁੰਦਾ, ਉਹ ਟੈਕਨੀਕਲ ਰੀਜ਼ਨ ਕੀ ਰਹਿ ਜਾਂਦਾ?
ਰੀਜਨ ਮੇਨ ਆ ਜੀ ਖੁਰਾਕੀ ਤੱਤ, ਜਿਹੜੇ ਆਪਾਂ ਪਸ਼ੂਆਂ ਨੂੰ ਕਹਿ ਦਈਏ ਵੀ ਕਈ ਵਾਰੀ ਅਨਾਜ ਦਾਲਾਂ ਜੇ ਤਾਂ ਪ੍ਰੋਪਰ ਹੋਣ ਫਿਰ ਮਿਲਦੇ ਆ, ਕਈ ਵਾਰੀ ਨਹੀਂ ਵੀ ਮਿਲਦੇ ਜੀ, ਠੀਕ ਹੈ ਨਾ।
ਠੀਕ ਹੈ, ਠੀਕ ਹੈ, ਠੀਕ ਹੈ,
ਮੇਨ ਖੁਰਾਕੀ ਤੱਤਾਂ ਦੀ ਕਮੀ ਕਾਰਨ ਹੋ ਸਕਦਾ ਜੀ, ਉਹਨਾਂ ਕਰਕੇ ਯੂਟਰਸ ਵੀਕ ਹੋ ਸਕਦੀ ਹੈ, ਠੀਕ ਹੈ ਨਾ, ਟਿਊਬਾਂ 'ਤੇ ਅਸਰ ਪੈ ਸਕਦਾ ਜੀ, ਇਸ ਚੀਜ਼ ਦਾ ਬਹੁਤ ਜ਼ਿਆਦਾ ਹੋ ਜਾਂਦਾ ਜੀ।
ਠੀਕ ਹੈ, ਠੀਕ ਹੈ। ਜੀ ਜੀ, ਫਿਰ ਇਹਦਾ ਹੱਲ ਕੀ ਹੈ ਜੀ?
ਇਹਦਾ ਹੱਲ ਆਪਣਾ ਤੁਸੀਂ ਇੱਕ ਇਹਨਾਂ ਦਾ ਪ੍ਰੋਡਕਟ ਆਉਂਦਾ ਜੀ ਆ
ਜੀ, ਰਿਪੀਟਰ ਕਿਟ।
ਡਾਕਟਰ BS, ਹਾਂ, ਰਿਪੀਟਰ ਕਿੱਟ ਜੀ, ਅਤੇ ਇਹ ਮੈਂ ਵਧੀਆ ਦਵਾ ਰਿਹਾ ਜੀ, ਇਹਦਾ ਕਾਫੀ ਬਹੁਤ ਵਧੀਆ ਰਿਜ਼ਲਟ ਮਿਲ ਰਿਹਾ ਜੀ।
ਜੀ ਜੀ ਜੀ, ਅੱਛਾ ਅੱਛਾ,
ਠੀਕ, ਹਾਂਜੀ। ਦੂਜਾ ਜਿਹੜਾ ਅਸੀਂ ਮੈਡੀਸਨ ਆਪਦਾ ਵਗੈਰਾ ਜਿਹੜੀ 2 ਦਿਨ ਤੋਂ 3 ਦਿਨ ਵਿੱਚ ਯੂਟਰਸ 'ਚ ਰੱਖਣੀ ਆ ਅਤੇ ਨਾਲ ਇਹ ਯੂਜ਼ ਕਰਾਈਦਾ ਜੀ, ਬਹੁਤ ਵਧੀਆ ਰਿਜ਼ਲਟ ਇਹਦੇ ਮਿਲ ਰਿਹਾ ਜੀ।
ਠੀਕ ਹੈ, ਠੀਕ ਹੈ। ਲਗਭਗ ਰਿਪੀਟਰ ਦੀ ਜਿਹੜੀ ਦਿੱਕਤ ਹੈਗੀ, ਪਰੇਸ਼ਾਨੀ ਹੈਗੀ ਹੈ, ਕਿੰਨੇ ਕੁ ਪਰਸੈਂਟ ਰਿਜ਼ਲਟ ਤੁਸੀਂ ਇਹਦੇ ਤੋਂ ਲਿਆ ਰਿਪੀਟਰ ਕਿੱਟ ਤੋਂ?
ਇਹ ਜੀ ਕਮ ਸੇ ਕਮ ਜੀ 70% ਕੰਮ ਕਰ ਹੀ ਜਾਂਦੀ ਹੈ ਜੀ।
70%?
70% ਕੰਮ ਕਰ ਜਾਂਦੀ ਹੈ ਜੀ। ਜਿਹੜੀ ਇਨਫੈਕਸ਼ਨ ਉਧਰੋਂ ਨਹੀਂ ਕਵਰ ਹੁੰਦੀ, ਫਿਰ ਇਹ ਕਵਰ ਕਰ ਜਾਂਦੀ ਹੈ।
ਠੀਕ ਹੈ।
ਹਾਂਜੀ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਮੈਨੂੰ ਲੱਗਦਾ ਤੁਹਾਨੂੰ ਮਸਲੇ ਦਾ ਹੱਲ ਮਿਲ ਗਿਆ। ਸਾਡੇ ਨਾਲ ਇੱਕ ਹੋਰ ਬਾਪੂ ਜੀ ਨੇ ਵੀ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਪੂ ਜੀ, ਨਾਮ ਕੀ ਹੈ ਤੁਹਾਡਾ? ਔਰ ਤੁਹਾਡੀ ਤਾਂ ਮੈਂ ਤੁਹਾਨੂੰ ਦੱਸਾਂ, ਤੁਹਾਡੇ ਤੇ ਜ਼ਰੂਰਤ ਹੈਗੀ ਹੈ ਕਿਉਂਕਿ ਤੁਸੀਂ ਸਾਰੀ ਜ਼ਿੰਦਗੀ ਇਹਨਾਂ ਦੇ ਨਾਲ ਹੀ ਕੱਢਤੀ। ਕੀ ਨਾਂ ਕੀ ਹੈ ਤੁਹਾਡਾ?
ਕੁਲਦੀਪ ਸਿੰਘ ਜੀ।
ਅੱਛਾ ਕੁਲਦੀਪ ਜੀ, ਇਹ ਦੱਸੋ ਵੀ ਜਿਹੜੀਆਂ ਦਿੱਕਤਾਂ ਇਸ ਵੇਲੇ ਨੌਜਵਾਨ ਕਿਸਾਨ ਹੈਗੇ ਨੇ ਸਾਂਝੀਆਂ ਕਰ ਰਹੇ ਨੇ, ਇੱਥੇ ਸਾਂਝੀਆਂ ਕੀਤੀਆਂ ਨੇ, ਤੁਹਾਡੇ ਵੇਲੇ ਇਸ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਹੁੰਦੀਆਂ ਸੀ?
ਉਦੋਂ ਬਹੁਤ ਘੱਟ ਹੁੰਦੇ ਸੀ ਪਹਿਲੇ ਟਾਈਮ 'ਚ ਤਾਂ।
ਅੱਛਾ, ਤੁਹਾਡੇ ਵੇਲੇ ਕਿਹੜੀ ਪਰੇਸ਼ਾਨੀ ਜ਼ਿਆਦਾ ਹੁੰਦੀ ਸੀ ਪਸ਼ੂ ਨੂੰ?
ਉਦੋਂ ਤਾਂ ਬਾਹਰ ਪਸ਼ੂ ਛੁੱਟਦੇ ਸੀ, ਉਦੋਂ ਕਿਹੜੀ ਪਰੇਸ਼ਾਨੀ ਹੁੰਦੀ ਸੀ?
ਕੋਈ ਪਰੇਸ਼ਾਨੀ ਨਹੀਂ ਸੀ।
ਬਾਹਰ ਝੋਟੇ ਹੁੰਦੇ ਸੀਗੇ, ਬਾਹਰ ਚਰੇ ਨਾਲ ਹੀ ਬਾਹਰ ਹੀ ਅੰਦਰ ਪਸ਼ੂ ਦੂਜਾ ਤੁਰੇ ਫਿਰਦੇ ਬਣ ਜਾਂਦੇ ਸੀ, ਕੋਈ ਪਰੇਸ਼ਾਨੀ ਨਹੀਂ ਸੀ ਉਦੋਂ।
ਅੱਛਾ।
ਉਦੋਂ ਪਰੇਸ਼ਾਨੀ ਹੋਣੀ ਪਰੇਸ਼ਾਨੀ, ਪਸ਼ੂ ਘਰਾਂ 'ਚ ਬੱਧੇ ਆ ਕਿ ਬਾਹਰ ਛੁੱਟਦੇ ਨਹੀਂ, ਕਰਦੇ ਨਹੀਂ, ਹਰ ਇੱਕ ਚੀਜ਼ ਦੀ ਘਾਟ ਪੈ ਜਾਂਦੀ ਹਰ ਇੱਕ ਚੀਜ਼, ਉਹਦੀ ਵਜ੍ਹਾ ਨਾਲ ਜਿਹੜਾ ਰਿਪੀਟ ਰਪੂਟ ਦਾ ਹੋ ਜਾਂਦਾ ਮਸਲਾ ਨਾ।
ਤੇ ਫਿਰ ਮੈਨੂੰ ਤਾਂ ਲੱਗਦਾ ਕਿ ਜਦੋਂ ਤੁਹਾਡੇ ਵਾਲੇ ਪਾਸੇ ਜਦੋਂ ਜਿਸ ਵੇਲੇ ਤੁਸੀਂ ਇਸ ਕੰਮ ਦੀ ਸ਼ੁਰੂਆਤ ਕੀਤੀ ਹੋਊਗੀ ਆਪਣੀ ਲਾਈਫ ਦੇ ਵਿੱਚ, ਉਹ ਬੜਾ ਫਾਇਦੇ ਵਾਲਾ ਸੌਦਾ ਹੋਏਗਾ ਇਹ।
ਹਾਂ, ਉਦੋਂ ਸਾਰੇ ਬਹੁਤ ਪਸ਼ੂ ਰੱਖੇ ਸੀ ਲੋਕਾਂ ਦੇ, ਮੱਝਾਂ ਹੀ ਉਦੋਂ ਮੱਝਾਂ ਦਾ ਜ਼ਿਆਦਾ ਸੀ। ਆਹ ਫਾਰਮਾਂ ਦਾ ਤਾਂ ਹੁਣ 15-20 ਸਾਲ ਦੇ ਹੋਇਆ।
ਠੀਕ ਹੈ, ਠੀਕ ਹੈ।
ਹਾਂ, ਉਦੋਂ ਮੱਝਾਂ ਦਾ ਸੀ ਜ਼ਿਆਦਾ।
ਜੀ ਜੀ ਜੀ। ਸੋ ਤੁਸੀਂ ਦੇਖੋ, ਬਾਪੂ ਜੀ ਦਾ ਕਹਿਣਾ ਹੈ ਕਿ ਇਸ ਵੇਲੇ ਉਹਨਾਂ ਮੁਤਾਬਕ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਜ਼ਿਆਦਾ ਇਸ ਲਈ ਆ ਰਹੀਆਂ ਨੇ ਕਿਉਂਕਿ ਜਦੋਂ ਇਹਨਾਂ ਦੇ ਵੇਲੇ ਮੱਝਾਂ ਦਾ ਕੰਮ ਜਾਂ ਮੱਝਾਂ ਦਾ ਦੁੱਧ ਦਾ ਕੰਮ ਦਾ ਕੀਤਾ ਜਾਂਦਾ ਸੀ ਤਾਂ ਉਸ ਵੇਲੇ ਬਾਹਰ ਖੁੱਲੀਆਂ ਚਰਾਂਦਾਂ ਦੇ ਵਿੱਚ ਜਿਹੜੇ ਮੱਝਾਂ ਹੈਗੀਆਂ ਸੀ ਜਾਂ ਗਾਵਾਂ ਹੈਗੀਆਂ ਸੀ ਉਹ ਚਰਦੀਆਂ ਸੀ, ਤੇ ਹੁਣ ਕਿੱਲੇ ਨਾਲ ਬੰਨੇ ਹੋਣ ਕਰਕੇ ਬਹੁਤ ਸਾਰੇ ਦਿੱਕਤਾਂ ਪਰੇਸ਼ਾਨੀ ਆ ਰਹੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਗੁਰਪ੍ਰੀਤ ਸਿੰਘ ਜੀ।
ਅੱਛਾ, ਤੁਹਾਡਾ ਪਿੰਡ ਕਿਹੜਾ ਹੈ?
ਡੋੜ ਆ ਜੀ।
ਅੱਛਾ, ਡੋੜੀ ਹੈ। ਤੁਸੀਂ ਕੀ ਸਵਾਲ ਲੈ ਕੇ ਆਏ ਹੋ ਅੱਜ ਡਾਕਟਰ ਸਾਹਿਬ ਵਾਸਤੇ?
ਸਰ, ਡਾਕਟਰ ਸਾਹਿਬ ਨੂੰ ਇਹੀ ਪੁੱਛਣਾ ਵੀ ਜਿਵੇਂ ਆਪਣੇ ਇਹਦੇ 'ਚ ਹੋਰ ਵੀ ਮੈਡੀਸਨ ਆ ਰਹੀ, ਜਿਵੇਂ ਵੀ ਆਪਣੇ ਹੀਫਰਾਂ ਨੂੰ ਜਾਂ ਉਹਨਾਂ ਨੂੰ, ਜਿਵੇਂ ਕਈਆਂ ਨੂੰ ਪ੍ਰੈਗਨੈਂਟ ਦੀ ਦਿੱਕਤ ਆਉਂਦੀ ਹੈ, weight ਵੱਧ ਜਾਂਦਾ ਅਤੇ ਪ੍ਰੈਗਨੈਂਟ ਨਹੀਂ ਹੋ ਰਹੇ, ਉਹਨਾਂ ਤੋਂ ਵੀ ਆ ਰਹੀ ਕੋਈ ਮੈਡੀਸਨ?
ਠੀਕ ਹੈ। ਅੱਛਾ। ਜੀ ਜੀ ਜੀ। ਚਲੋ ਅਸੀਂ ਇਹਨਾਂ ਕੋਲ ਡਾਕਟਰ ਸਾਹਿਬ ਤੋਂ ਇੱਕ ਪੁੱਛਦੇ ਹਾਂ ਸਵਾਲ। ਡਾਕਟਰ ਸਾਹਿਬ, ਸਾਡੇ ਕੋਲ ਸਵਾਲ ਇੱਕ ਹੋਰ ਆਇਆ ਹੈ। ਇਹਨਾਂ ਦਾ ਸਵਾਲ ਹੈ ਕਿ ਜਿਸ ਵੇਲੇ ਸਾਡਾ ਪਸ਼ੂ ਗਰਭਵਤੀ ਹੋ ਗਿਆ ਹੈ, ਜਿਸ ਵੇਲੇ ਠਹਿਰ ਜਾਂਦਾ ਤਾਂ ਉਸ ਵੇਲੇ ਵਜ਼ਨ ਵੱਧ ਜਾਂਦਾ ਤੇ ਉਹਦਾ ਕੋਈ ਹੱਲ ਹੈ?
ਜਦੋਂ ਗੱਭਣ ਪਸ਼ੂ ਹੋਊਗਾ ਜੀ ਤੇ ਬੱਚਾ ਜਿਵੇਂ ਜਿਵੇਂ ਵਧੂਗਾ ਜੀ ਤਾਂ ਵਜਨ ਤਾਂ ਉਹਦਾ ਵਧਣਾ ਵਧਣਾ ਜੀ ਤਕਰੀਬਨ, ਹਨਾ ਜੀ।
ਠੀਕ ਹੈ। ਤੇ ਫਿਰ ਉਸ ਵੇਲੇ ਕਿਵੇਂ ਬੈਲੈਂਸ ਰੱਖਿਆ ਜਾ ਸਕਦਾ ਹੈ ਪਸ਼ੂ ਦਾ ਵਜ਼ਨ?
ਵਜਨ ਜੀ ਇਹ ਆ ਜੀ ਬਾਈ, ਵੇਖੋ ਜਿਵੇਂ ਜੀ ਹੁਣ ਮੰਨ ਲਓ ਪਸ਼ੂ ਗੱਭਣ ਹੋ ਗਿਆ ਜੀ 2 ਤੋਂ 2.5 ਜੋ 3 ਮਹੀਨੇ ਜੀ, ਉਦੋਂ ਤਾਂ ਬੋਡੀ weight ਇੰਨਾ ਨਹੀਂ ਵੱਧਦਾ ਜੀ। ਹੌਲੀ ਹੌਲੀ ਜਿਵੇਂ 5-6 ਮਹੀਨੇ ਜੀ, ਜਿਸ ਹਿਸਾਬ ਨਾਲ ਹੱਡੀ ਬਣਦੀ ਹੈ, ਕੈਲਸ਼ੀਅਮ ਤੋਂ ਤਿਆਰ ਹੁੰਦੀ, ਜਿਸ ਹਿਸਾਬ ਨਾਲ ਬੱਚਿਆਂ ਦਾ ਢਾਂਚਾ ਬਣਨਾ ਜੀ, ਬਾਡੀ ਬਣਤਰ ਬਣਨੀ ਹੈ। ਪਰ ਜੇ ਚੰਗਾ ਪਸ਼ੂ ਆ, ਜੇ ਉਹਦਾ ਮੰਨ ਲਓ ਬੱਚੇ ਦਾ ਸਾਈਜ਼ ਵੱਧਦਾ ਤੇ ਨੈਚੁਰਲੀ ਵੀ ਪਸ਼ੂ ਦਾ weight ਜਿਹੜਾ ਬੋਡੀ weight ਤੋਂ ਤਾਂ ਵਧੂਗਾ ਵਧੂਗਾ, ਠੀਕ ਹੈ ਨਾ।
ਠੀਕ ਹੈ ਜੀ।
ਜਿਵੇਂ ਜਿਵੇਂ ਉਹਨੂੰ ਡਾਈਟ ਮਿਲੂਗੀ, ਜਿਸ ਹਿਸਾਬ ਨਾਲ ਉਹ।
ਮਤਲਬ ਉਸ ਵੇਲੇ ਬੈਲੈਂਸ ਡਾਈਟ ਚਾਹੀਦੀ ਹੈ।
ਹਾਂਜੀ, ਬੈਲੈਂਸ ਡਾਈਟ ਚੱਲਦੀ। ਲਾਗੇ ਜਾ ਕੇ ਜਦੋਂ ਸ਼ੁਰੂਆਤ ਆ ਉਦੋਂ ਤੁਸੀਂ ਡਾਈਟ ਵਧਾ ਦਿਓ, ਜਦੋਂ ਲਾਗੇ ਜਾ ਕੇ ਥੋੜ੍ਹੀ ਜਿਹੀ ਡਾਈਟ ਘਟਾ ਦਿਓ।
ਠੀਕ ਹੈ ਜੀ ਜੀ ਜੀ।
ਹਾਂਜੀ।
ਸੋ ਮੈਨੂੰ ਲੱਗਦਾ ਕਿ ਸਵਾਲ ਦਾ ਜਵਾਬ ਤੁਹਾਨੂੰ ਮਿਲ ਗਿਆ।
ਸਰ, ਪ੍ਰੈਗਨੈਂਟ ਨਹੀਂ ਹੋ ਰਹੇ, ਦਿੱਕਤ ਹੁੰਦੀ, ਉਹਨਾਂ ਤੋਂ ਮੈਡੀਸਨ ਆਪਾਂ ਕਿਹੜੀ ਵਰਤ ਸਕਦੇ ਹਾਂ?
ਜੀ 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 ਸੋ ਡਾਕਟਰ ਸਾਹਿਬ, ਇਹਨਾਂ ਦਾ ਕਹਿਣਾ ਹੈ ਕਿ ਅਗਰ ਪ੍ਰੈਗਨੈਂਟ ਹੋ ਹੀ ਨਹੀਂ ਰਹੀ ਤਾਂ ਫਿਰ ਉਸ ਦਾ ਹੱਲ ਕੀ ਹੈ?
ਜੇ ਪ੍ਰੈਗਨੈਂਟ ਨਹੀਂ ਹੋ ਰਹੀ ਜੀ, ਪਹਿਲਾਂ ਗੱਲ ਤਾਂ ਆਪਾਂ ਨੂੰ ਨੋਟ ਕਰਨਾ ਪਊਗਾ ਜੀ ਪਸ਼ੂ ਦਾ ਵੀ ਪਸ਼ੂ ਖਾ ਪੀ ਕਿੰਨਾ ਕਰਿਆ ਜੀ, ਕੀ ਉਹਨੂੰ ਆਪਾਂ ਦੇ ਰਹੇ ਹਾਂ ਜੀ, ਕੋਈ ਖੁਰਾਕੀ ਤੱਤਾਂ ਦੀ ਕਮੀ ਤਾਂ ਨਹੀਂ ਹੈਗੀ, ਆਪਾਂ ਪਾਊਡਰ ਕਿਹੜਾ ਯੂਜ਼ ਕਰ ਰਹੇ ਹਾਂ ਜੀ, ਉਹ ਸਾਰੇ ਉਹਨਾਂ ਲਈ ਧਿਆਨ ਰੱਖਣਾ ਪਊਗਾ ਜੀ ਵੀ ਕਿੰਨੇ ਟਾਈਮ ਤੇ ਉਹ ਬੋਲ ਰਹੀ ਹੈ ਜੀ।
ਠੀਕ ਹੈ। ਠੀਕ ਹੈ।
ਕੋਈ 15 ਦਿਨਾਂ ਦਾ ਉਹਦਾ ਹੈ ਨਹੀਂ ਵਾਰ ਜੀ ਕਿ 21 ਦਿਨਾਂ ਤੇ ਬੋਲ ਰਹੀ ਹੈ, ਤਾਂ ਹੀਟ ਸਰਕਲ ਜੇ ਵੀ ਥੋੜਾ ਜਿਹਾ ਨੋਟ ਕਰਨਾ ਪਊਗਾ ਜੀ।
ਠੀਕ ਹੈ। ਠੀਕ ਹੈ। ਤੇ ਉਹਦੇ ਵਿੱਚ ਫਿਰ ਜਿਹੜਾ ਨੁਸਖਾ ਫਾਰਮੂਲਾ ਡਾਕਟਰ BSK ਵਾਲੇ?
ਹਾਂਜੀ, ਪਾਊਡਰ ਆਲ ਇਨ ਵਨ ਇਹਨਾਂ ਦਾ ਆਉਂਦਾ ਜੀ, ਇੱਕ 5 ਕਿਲੋ ਦੀ ਪੈਕਿੰਗ ਆਉਂਦੀ ਆ, ਇੱਕ 1 ਕਿਲੋ ਦੀ ਆਉਂਦੀ ਆ ਜੀ।
ਠੀਕ ਹੈ।
ਤੇ ਉਹਦੇ ਵਿੱਚ ਕਾਫੀ ਵਧੀਆ ਰਿਜ਼ਲਟ ਮਿਲਿਆ। ਇੱਕ ਦੋ ਫਾਰਮਰ ਇਸ ਪਿੰਡ 'ਚ ਵੀ ਲੈ ਕੇ ਆਏ ਆ ਤੇ ਉਹ ਦੱਸਦੇ ਸੀ ਵੀ ਕਾਫੀ ਚੰਗਾ ਰਿਜ਼ਲਟ ਹੈ ਜੀ।
ਠੀਕ ਹੈ। ਕਾਫੀ ਵਧੀਆ ਰਿਜ਼ਲਟ ਹੈ। ਜੀ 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 ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਸਾਡੇ ਨਾਲ ਇੱਕ ਹੋਰ ਸ਼ਖਸੀਅਤ ਹੈਗੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੋ ਜਿਹੀ ਲੱਗੀ ਸਾਰੀ ਕਨਵਰਸੇਸ਼ਨ ਅੱਜ?
ਬਹੁਤ ਵਧੀਆ ਜੀ ਲੱਗੀ ਜੀ।
ਅੱਛਾ, ਤੁਹਾਡੇ ਕੋਲ ਕੀ ਸਵਾਲ ਹੈ?
ਆਪਣੇ ਇਹੋ ਜਿਹੀ ਵੀ ਸੂਣ ਤੋਂ ਬਾਅਦ ਜਦੋਂ ਡੰਗਰ ਸੂੰਦਾ, ਕੋਈ ਬੱਚੇਦਾਨੀ ਦੀ ਇਨਫੈਕਸ਼ਨ ਆਉਂਦੀ ਆ ਅਤੇ ਉਹਦਾ ਹੱਲ ਦੱਸਣ ਇਹ ਵੀ ਕਿਉਂ ਆਉਂਦੀ ਆ।
ਠੀਕ ਹੈ।
ਨਾਲ ਬੱਚੇਦਾਨੀ ਦੀ ਇਨਫੈਕਸ਼ਨ ਨਾਲ ਹਵਾਨੇ ਨੂੰ ਇਨਫੈਕਸ਼ਨ ਆਉਂਦੀ ਆ ਤੋ ਹਵਾਨਾ ਹੌਲੀ ਹੌਲੀ ਯਾਨੀ ਕਿ ਇੱਟ ਵਰਗਾ ਬਣ ਜਾਂਦਾ ਹੈ।
ਠੀਕ ਹੈ।
ਉਹਦਾ ਹੱਲ ਦੱਸਣ ਵੀ ਉਹ ਬੱਚੇਦਾਨੀ ਇਨਫੈਕਸ਼ਨ 'ਤੇ ਕਿਵੇਂ ਅਸੀਂ ਕਵਰ ਕਰ ਸਕਦੇ ਹਾਂ।
ਜੀ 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 ਚਲੋ, ਅਸੀਂ ਕੋਸ਼ਿਸ਼ ਕਰਦੇ ਹਾਂ ਇਸ ਸਵਾਲ ਦਾ ਜਵਾਬ ਡਾਕਟਰ ਉਪਕਾਰ ਕਾਂਸਲ ਜੀ ਕੋਲੋਂ ਲੈਂਦੇ ਹਾਂ। ਜੀ ਡਾਕਟਰ ਸਾਹਿਬ, ਇਹਨਾਂ ਦਾ ਕਹਿਣਾ ਹੈ ਕਿ ਬੱਚੇਦਾਨੀ ਦੀ ਇਨਫੈਕਸ਼ਨ ਹੈਗੀ ਹੈ ਡਿਲੀਵਰੀ ਤੋਂ ਬਾਅਦ ਜਿਹੜੀ, ਉਹ ਜ਼ਿਆਦਾਤਰ ਇਹਨਾਂ ਦੇ ਪਸ਼ੂਆਂ ਨੂੰ ਆ ਰਹੀ ਹੈ, ਕੀ ਹੱਲ ਹੈ ਉਹਦਾ?
ਉਹਦਾ ਹੱਲ ਇਹ ਹੈ ਜੀ, ਜਦੋਂ ਬੱਚੇਦਾਨੀ ਦੀ ਮਤਲਬ ਇਨਫੈਕਸ਼ਨ ਵਾਲਾ ਜਿਹੜਾ ਪਾਰਟ ਹੈ, ਬੱਚਾ ਦੇਤਾ ਐਨੀਮਲ ਨੇ, ਬੱਚਾ ਦੇਣ ਤੋਂ ਬਾਅਦ ਆਪਣੀ ਮਾਰਕੀਟ 'ਚ 21 ਨੰਬਰ ਦਵਾਈ ਆਉਂਦੀ ਹੈ, ਉਹ ਦਵਾਈ ਲੈ ਕੇ 100 ml ਦਿਓ ਜੀ ਤੁਸੀਂ, ਨਾਲ ਦੀ ਨਾਲ ਅੱਧੇ ਇੱਕ ਘੰਟੇ ਬਾਅਦ 50 ml ਦੇ ਦਿਓ, ਠੀਕ ਹੈ ਜੀ। ਉਹਦੇ ਨਾਲ ਉਹਦੀ ਮਤਲਬ ਜਿੰਨੀ ਵੀ ਇਨਫੈਕਸ਼ਨ ਉਹ ਕਲੀਅਰ ਹੋ ਜੂ। ਜੇ ਫਿਰ ਵੀ ਤੁਹਾਨੂੰ ਕੋਈ ਦਿੱਕਤ ਲੱਗਦੀ ਹੈ ਤਾਂ ਮੇਰੇ ਨਾਲ ਕੰਸਲਟ ਕਰਕੇ 50 ml medicine ਸਵੇਰੇ, 50 ਸ਼ਾਮ ਨੂੰ, ਉਹਨੂੰ ਰੈਗੂਲਰ 10 ਦਿਨ ਦਿਓ, ਮੁੜ ਕੇ ਬੱਚੇਦਾਨੀ ਦੀ ਇਨਫੈਕਸ਼ਨ ਨਹੀਂ ਰਹੂਗੀ ਜੀ। 21 ਨੰਬਰ ਮੈਡੀਸਨ ਆਉਂਦੀ ਹੈ ਜਿਹੜੀ ਆਪਣੀ। ਹਾਂਜੀ ਹਾਂਜੀ।
ਅੱਛਾ, ਤੇ ਫਿਰ ਜਿਹੜੀ ਇਹ ਸਾਰੀ ਚੀਜ਼ਾਂ ਹੈਗੀਆਂ ਨੇ, ਜਿਹੜੇ ਤੁਹਾਡੇ ਨੁਸਖੇ ਹੈਗੇ ਨੇ ਡਾਕਟਰ ਸਾਹਿਬ, ਜਿਹੜੇ ਤੁਹਾਡੇ ਫਾਰਮੂਲੇ ਤੁਸੀਂ ਫਾਰਮੂਲੇਸ਼ਨ ਕੀਤੀ ਹੋਈ ਹੈ, ਚਾਹੇ ਦੁੱਧ ਵਧਾਉਣ ਵਾਲੀ ਹਾਈ ਮਿਲਕ ਹੋਵੇ ਜਾਂ ਫਿਰ ਆਲ ਇਨ ਵਨ ਹੋਵੇ ਜਾਂ 1 ਨੰਬਰ ਹੋਵੇ, 10 ਨੰਬਰ ਹੋਵੇ, 15 ਨੰਬਰ ਹੋਵੇ, ਇਹ ਸਾਰੀਆਂ ਕੈਮੀਕਲ ਫ੍ਰੀ ਨੇ?
ਬਿਲਕੁਲ ਜੀ ਬਿਲਕੁਲ, ਟੋਟਲੀ ਪਾਰਟ 114 ਪੌਦਿਆਂ ਤੇ ਹੀ ਨਿਰਧਾਰਤ ਹੈ ਜੀ।
ਠੀਕ ਹੈ।
ਟੋਟਲੀ ਆਰਗੈਨਿਕ ਪਾਰਟ ਹੈ, ਚਾਹੇ ਉਹ ਦੁੱਧ ਵਧਾਉਣ ਵਾਲਾ ਪਾਰਟ ਹੈ ਜੀ, ਚਾਹੇ ਉਹ ਰਿਪੀਟ ਬਰੀਡਿੰਗ ਦਾ ਪਾਰਟ ਹੈ, ਹਨਾ ਜੀ, ਕਿਸੇ ਵੀ ਮਤਲਬ ਪਰਪਸ ਲਈ ਹੈ ਜੀ, ਚਾਹੇ ਹਿਊਮਨ ਬਾਡੀ ਹੈ, ਚਾਹੇ ਵੈਟਰਨਰੀ ਬਾਡੀ ਹੈ ਜੀ।
ਜੀ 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 ਚਲੋ ਅਸੀਂ ਜੀ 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 ਅਸੀਂ ਬਾਪੂ ਜੀ ਨਾਲ ਗੱਲ ਕਰਦੇ ਹਾਂ।
ਹਾਂਜੀ, ਟੋਟਲੀ ਆਰਗੈਨਿਕ ਹੈ ਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਹਾਲ?
ਅੱਜ ਤੁਹਾਡੇ ਘਰ ਅਸੀਂ ਬੈਠੇ ਹਾਂ, ਬਹੁਤ ਸਾਰੇ ਕਿਸਾਨਾਂ ਦੀਆਂ ਦੁਵਿਧਾਵਾਂ ਜਿਹੜੀਆਂ ਤੁਸੀਂ ਦੂਰ ਕਰਵਾਉਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਡੇ ਡੈਰੀ ਫਾਰਮ ਦੇ ਵਿੱਚ ਕੀ ਪ੍ਰੋਬਲਮ ਹੈ? ਕੋਈ ਪ੍ਰੋਬਲਮ ਹੈ ਜਾਂ ਡਾਕਟਰ BSK ਨੇ ਸਾਂਭਿਆ ਹੋਇਆ ਸਭ?
ਨਹੀਂ, ਸਮਝ ਵਧੀਆ ਜੀ। ਤੁਹਾਨੂੰ ਮਟੈਟਸ ਦਾ ਹੀ ਬੜਾ ਆ ਰਿਹਾ ਜੀ।
ਅੱਛਾ, ਮਟੈਸਿਸ ਦਾ।
ਹਾਂ, ਹਾਂ।
ਕਿੰਨੀ ਕੁ ਪ੍ਰੋਬਲਮ ਹੈ?
ਗਾਂਹ ਫੇਰ ਕਰਾਂਗੇ, ਬਹੁਤ ਮੇਰੇ ਤਾਂ ਬਹੁਤ ਜ਼ਿਆਦਾ ਹੈ ਜੀ।
ਅੱਛਾ, ਉਹ ਦੱਸ ਰਹੇ ਸੀ ਕਿ ਸਰਪੰਚ ਸਾਹਿਬ ਦੀ ਜਿਹੜੀਆਂ ਬਹੁਤ ਸਾਰੀਆਂ ਦੋ ਤਿੰਨ ਗਾਵਾਂ ਹੈਗੀਆਂ ਨੇ।
ਹਾਂ, ਦਾ ਬਹਾਨਾ ਵੀ ਇੱਕ ਦਾ ਪਾਟਾ ਬਹਾਨਾ ਵੀ।
ਅੱਛਾ ਅੱਛਾ ਅੱਛਾ। ਤੇ ਫਿਰ ਡਾਕਟਰ ਸਾਹਿਬ, ਮਸਟਾਈਟਸ ਵਾਲੀ ਇੱਥੇ ਵੀ ਬਹੁਤ ਵੱਡੇ ਪੱਧਰ ਤੇ ਦਿੱਕਤ ਹੈ, ਤੇ ਉਹਦਾ ਹੱਲ ਆਮ ਤੌਰ ਤੇ ਤੁਸੀਂ ਕੀ ਦਿੰਦੇ ਹੋ?
ਹਾਂ, ਆਮ ਤੌਰ ਤੇ ਹੱਲ ਤਾਂ ਇਹੀ ਹੈ ਜੀ, ਜੇ ਮਤਲਬ ਪਸ਼ੂਆਂ ਦਾ ਜਿਹੜਾ ਖਾਣ ਪੀਣ ਆ ਉਹ ਪ੍ਰੋਪਰ ਸਹੀ ਹੈ, ਫਿਰ ਤਾਂ ਜਲਦੀ ਮਸਟੈਟਸ ਆਉਂਦੀ ਨਹੀਂ, ਹੈ ਨਾ ਜੀ। ਜੇ ਮੰਨ ਲਓ ਫਿਰ ਵੀ ਕੋਈ ਦਿੱਕਤ ਆ ਰਹੀ ਹੈ ਤਾਂ 1 ਨੰਬਰ ਤੇ 8 ਨੰਬਰ ਮੈਡੀਸਨ ਵਰਤੋ ਜੀ, ਮਸਟੈਟਸ ਕਲੀਅਰ ਹੈ। ਬਾਕੀ ਇਹਨਾਂ ਦੇ ਪਿੰਡ ਦੇ ਵਿੱਚ ਡੌਡ ਦੇ ਨਾਮ ਤੇ ਹੈ ਲਖਵੀਰ ਸਿੰਘ ਲੱਖਾ, ਉਹ ਲਗਭਗ ਜੀ 4 ਸਾਲਾਂ ਤੋਂ ਜੁੜਿਆ ਹੋਇਆ ਆਪਣੇ ਨਾਲ, ਮੰਨ ਲਓ ਪ੍ਰੋਪਰ ਰਿਜ਼ਲਟ ਲੈ ਰਿਹਾ ਜੀ 1 ਨੰਬਰ ਤੇ 8 ਨੰਬਰ ਨਾਲ ਜੀ। ਜਦੋਂ ਵੀ ਕੋਈ ਮਾੜੀ ਜਿਹੀ ਵੀ ਮਸਟੈਟਸ ਦੀ ਦਿੱਕਤ ਆਉਂਦੀ ਹੈ, ਉਹਨੂੰ ਇੰਨਾ ਕੁ ਤਜਰਬਾ, ਮੇਰੇ ਨਾਲੋਂ ਵੀ ਵੱਧ ਤਜਰਬਾ ਆ ਚੁੱਕਿਆ ਹੈ। ਜਿੱਥੇ ਆਪਾਂ 30 ml ਦੀ ਡੋਜ਼ ਦੱਸਣੀ ਆ, ਉਹ 10 ml ਦੀ ਡੋਜ਼ ਨਾਲ ਵੀ ਰਿਜ਼ਲਟ ਲੈ ਲੈਂਦਾ ਜੀ ਲਖਵੀਰ ਲੱਖਾ ਜੀ। ਹਾਂ, ਇੰਨਾ ਸੋਹਣਾ ਰਿਜ਼ਲਟ ਲੈ ਰਿਹਾ ਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਤੁਸੀਂ ਦੇਖੋ, ਅਸੀਂ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕੀਤੀ। ਇੱਕ ਹੋਰ ਬ੍ਰਦਰ ਸਾਡੇ ਨਾਲ ਨੇ, ਉਹਨਾਂ ਤੋਂ ਅਸੀਂ ਸਮਝਾਂਗੇ ਕਿ ਉਹ ਵੀ ਜਿਹੜਾ ਮੈਡੀਕਲ ਲਾਈਨ ਤੋਂ ਹੀ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਂ ਹੈ ਤੁਹਾਡਾ?
ਗਿਆਨ ਸਿੰਘ ਹੈ ਜੀ।
ਅੱਛਾ ਗਿਆਨ ਜੀ, ਤੁਸੀਂ ਕਿੱਥੋਂ, ਕਿਹੜਾ ਪਿੰਡ ਹੈ ਤੁਹਾਡਾ?
ਸਰ, ਆਪਣਾ ਪਿੰਡ ਹੈ ਸਦਰਦੀਨ ਵਾਲਾ, ਮੈਡੀਕਲ ਆਪਣਾ ਜੰਗਾਂ ਵਾਲਾ ਮੋੜ ਹੈ ਜੀ।
ਅੱਛਾ, ਜੰਗਾਂ ਵਾਲਾ ਹੈਗਾ। ਤੇ ਫਿਰ ਉੱਥੇ ਕੀ ਕੀ ਪ੍ਰੋਬਲਮ ਹੈਗੀ ਹੈ ਤੇ ਫਿਰ ਕਿਵੇਂ ਕੀ ਸੋਲੂਸ਼ਨ ਤੁਸੀਂ ਦਿੰਦੇ ਹੋ ਸਾਡੇ ਕਿਸਾਨ ਭਰਾਵਾਂ ਨੂੰ?
ਸਰ, ਸਭ ਤੋਂ ਜ਼ਿਆਦਾ ਮਸਟੈਟਸ ਦੀ ਪ੍ਰੋਬਲਮ ਹੈ ਜੀ, ਔਰ ਹੁਣ ਰਿਪੀਟਰ ਦੀ ਵੀ ਆ ਰਹੀ ਹੈ ਜੀ।
ਠੀਕ ਹੈ।
ਤੇ ਉਹਦੇ ਲਈ ਅਸੀਂ 1 ਨੰਬਰ ਤੇ 8 ਨੰਬਰ ਯੂਜ਼ ਕਰਵਾ ਰਹੇ ਹਾਂ ਜੀ।
ਠੀਕ ਹੈ।
ਹਾਂਜੀ ਸਰ।
ਤੇ ਰਿਜ਼ਲਟ ਕਿੰਨੇ ਕੁ ਦਿਨਾਂ 'ਚ ਆ ਜਾਂਦਾ ਹੈ?
ਸਰ, ਤੀਸਰੇ ਦਿਨ ਰਿਜ਼ਲਟ ਐ ਓਕੇ ਹੁੰਦਾ ਜੀ।
ਤੀਸਰੇ ਦਿਨ ਮਸਟਾਈਟਸ ਦਾ।
ਹਾਂਜੀ ਹਾਂਜੀ ਸਰ।
ਜੀ ਜੀ ਜੀ। ਹੋਰ ਕੀ ਕੀ ਦਿੱਕਤਾਂ ਲੈ ਕੇ ਆਉਂਦੇ ਨੇ ਤੁਹਾਡੇ ਕੋਲ ਉੱਥੇ, ਫਿਰ ਆ ਕੇ ਤੁਹਾਡੇ ਕੋਲ ਪੁੱਛਦੇ ਹੋਣਗੇ?
ਸਰ, ਹੁਣ ਜਿੱਦਾਂ ਦੁੱਧ ਦਾ ਘੱਟ ਆਉਣਾ, ਠੀਕ ਹੈ ਜੀ, ਉੱਥੇ ਅਸੀਂ ਫਿਰ ਮਿਲਕ ਹਾਈ ਯੂਜ਼ ਕਰਵਾ ਦਿੰਦੇ ਹਾਂ ਜੀ।
ਹਾਂਜੀ, ਠੀਕ ਹੈ, ਆਹੀ ਹੈ ਜੀ।
ਹਾਂਜੀ ਹਾਂਜੀ ਸਰ।
ਤੇ ਇਹਦਾ ਯੂਜ਼ ਕਿਵੇਂ ਕਰਨਾ?
ਸਰ, ਇਹਦਾ ਯੂਜ਼ ਹੈ 100 ml ਸਵੇਰੇ, 100 ਸ਼ਾਮੀ ਜੀ।
ਜੀ ਜੀ ਜੀ।
ਹਾਂਜੀ ਸਰ।
ਹੈ ਕੀ ਚੀਜ਼ ਜੀ ਇਹਦੇ ਵਿੱਚ?
ਸਰ, ਇਹਦੇ ਵਿੱਚ ਇੱਕ ਲਿਕੁਇਡ ਹੈ ਜੀ, ਇੱਕ ਪਾਊਡਰ ਹੈ।
ਠੀਕ ਹੈ, ਠੀਕ ਹੈ,
ਪਾਊਡਰ ਅਸੀਂ 50 ਗ੍ਰਾਮ ਦੇ ਰਹੇ ਹਾਂ।
ਠੀਕ ਹੈ।
ਹਾਂਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਪਿੰਡ ਦੇ ਵਿੱਚ ਸੈਮੀਨਾਰ ਰੂਪੀ ਸਵਾਲ ਕੁਐਸਚਨ ਆਨਸਰ ਅਸੀਂ ਕੀਤੇ ਨੇ, ਸਵਾਲਾਂ ਦੇ ਜਵਾਬ ਲਏ ਨੇ। ਤੇ ਫਿਰ ਇੱਕ ਵਾਰ ਮੁੜ ਤੋਂ ਅਸੀਂ ਜਿਹੜਾ ਡਾਕਟਰ ਲਵਪ੍ਰੀਤ ਜੀ ਨਾਲ ਜੁੜਾਂਗੇ, ਡਾਕਟਰ ਉਪਕਾਰ ਕਾਂਸਲ ਜੀ ਵੀ ਨਾਲ ਜੁੜਾਂਗੇ। ਕੁਝ ਹੋਰ ਸਵਾਲ ਹੈ ਤੁਹਾਡਾ?
ਡਾਕਟਰ ਸਾਹਿਬ ਜੀ, ਆਪਣੇ ਨਾ ਮੱਝ ਜੀ ਦੋ ਤਿੰਨ ਵਾਰੀ ਰਿਪੀਟ ਹੋ ਗਈ ਜੀ, ਹੁਣ ਉਹ ਰੇਸ਼ਾ ਮਾਰਦੀ ਜੀ।
ਅੱਛਾ।
ਹਾਂਜੀ, ਰੇਸ਼ੇ ਬਾਰੇ ਪੁੱਛਣਾ ਜੀ ਕਿ ਰੇਸ਼ਾ ਕਿਉਂ ਮਾਰਦੀ, ਕੀ ਕਰਨੀ ਜੀ ਡਾਕਟਰ ਸਾਹਿਬ?
ਜੀ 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 ਜੀ। ਸੋ ਅਸੀਂ ਲੈਂਦੇ ਹਾਂ ਸਵਾਲ ਡਾਕਟਰ ਕਾਂਸਲ ਜੀ ਕੋਲੋਂ। ਕਾਂਸਲ ਸਾਹਿਬ, ਇਹਨਾਂ ਦਾ ਕਹਿਣਾ ਹੈ ਕਿ ਰੇਸ਼ਾ ਜਿਹੜਾ ਜ਼ਿਆਦਾ ਆ ਰਿਹਾ ਹੈ ਇਸ ਵੇਲੇ।
ਉੱਥੇ ਤੁਸੀਂ ਜਿਹੜਾ ਆਪਣਾ ਰਿਪੀਟਰ ਕੋਰਸ ਆਉਂਦਾ ਨਾ ਜੀ, ਉਹਦੀ ਨਾ ਵੈਸੇ ਡੋਜ਼ ਹੈਗੀ ਆ 5 ml ਸਵੇਰੇ ਸ਼ਾਮ ਦੀ, 10 ml ਸਵੇਰੇ ਸ਼ਾਮ ਦੇ ਦਿਓ ਜੀ, ਤੀਸਰੇ ਇੱਕ ਦਿਨ ਰਿਜ਼ਲਟ ਆਉਣਾ ਸ਼ੁਰੂ ਹੋ ਜਾਊਗਾ ਤੁਹਾਨੂੰ ਜੀ। ਹਾਂਜੀ, ਮਤਲਬ ਬਹੁਤ ਹੀ ਅਲਟੀਮੇਟ ਰਿਜ਼ਲਟ ਮਿਲਣਗੇ।
ਜੀ ਜੀ ਜੀ। ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਉਮੀਦ ਕਰਦਾ ਇਹ ਕਨਵਰਸੇਸ਼ਨ ਹੈਗੀ ਸੀ, ਇਹ ਸਵਾਲਾਂ ਜਿਹੜੇ ਸਵਾਲ ਜਵਾਬ ਇਹ ਸਾਡੇ ਉਹਨਾਂ ਫਾਰਮਰਾਂ ਦੇ ਵੀ ਸਵਾਲ ਜਵਾਬ ਹੈਗੇ ਨੇ ਜਿਹੜੇ ਡਾਇਰੀ ਦੇ ਧੰਦੇ ਨਾਲ ਲੱਗੇ ਹੋਏ ਨੇ, ਦੁੱਧ ਉਤਪਾਦਕ ਦੇ ਧੰਦੇ ਨਾਲ ਲੱਗੇ ਹੋਏ ਨੇ। ਔਰ ਉਮੀਦ ਕਰਦਾ ਕਿ ਇਸ ਤਰੀਕੇ ਨਾਲ ਜਿਵੇਂ ਸੈਮੀਨਾਰ ਹੈਗੇ ਨੇ ਛੋਟੇ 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 ਘਰ ਘਰ ਜਾ ਕੇ ਜਿਹੜਾ ਜਾਗਰੂਕ ਕਰਨ ਦੀ ਮੁਹਿੰਮ ਹੈਗੀ ਹੈ ਡਾਕਟਰ BSK ਦੀ, ਉਸ ਵਿੱਚ haqeeqat TV Punjabi ਜਿੰਨਾ ਕੁ ਰੋਲ ਅਦਾ ਕਰ ਸਕੇਗਾ, ਅਸੀਂ ਉਹ ਰੋਲ ਅਦਾ ਕਰਾਂਗੇ ਔਰ ਆਮ ਕਰਕੇ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਸਾਡੇ ਡੈਰੀ ਫਾਰਮਰਾਂ ਨੂੰ ਆ ਰਹੀਆਂ ਨੇ, ਉਹਨਾਂ ਦੇ ਹੱਲ ਵੱਲ ਵੀ ਅਸੀਂ ਆਉਣ ਵਾਲੇ ਦਿਨਾਂ 'ਚ ਜ਼ਰੂਰ ਜਾਵਾਂਗੇ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ, ਪਰ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ, ਕਿਸੇ ਵੀ ਤਰ੍ਹਾਂ ਦਾ ਤੁਹਾਡਾ ਕੋਈ ਸਵਾਲ ਹੈ ਤਾਂ ਅਸੀਂ ਨੰਬਰ ਚਲਾ ਦਿੱਤਾ ਡਾਕਟਰ ਉਪਕਾਰ ਕਾਂਸਲ ਜੀ ਹੋਰਾਂ ਦੀ ਟੀਮ ਦਾ। ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।